ਨਹੀਂ, ਉਹ ਪਿਆ ਪਤਾ ਨਹੀਂ, ਬੀਬੀ ਪਈ ਲੱਗਦੀ ਹੈ ਹਨਾ।
ਹਾਂ।
ਚੱਲ ਆਪਾਂ ਦੇਖਦੇ ਤਾਂ ਐ ਲੱਗਦਾ ਬਿਮਾਰ ਹੁੰਦੀ ਹੈ ਹਨਾ।
ਹਾਂ ਲੱਗਦੀ।
ਚੱਲ ਆਪਾਂ ਦੇਖਦੇ ਹਾਂ। ਕਿਵੇਂ ਅਮਨ?
ਠੀਕ ਹੈ ਜਸ਼ਨ।
ਭਾਈ ਇੰਨੇ ਦਿਨ ਹੋ ਗਏ ਮਾਰਿਆ।
ਕਿਵੇਂ ਵੀਰੇ, ਬੀਬੀ ਬਿਮਾਰ ਹੋ ਗਈ ਸੀ।
ਹੋਰ ਕਿਵੇਂ ਦੀਦੀ?
ਅੱਛਾ, ਤਾਂ ਕਰਕੇ ਨਹੀਂ ਆਇਆ ਗਿਆ।
ਠੀਕ ਹੈ ਹਰਮਨ। ਹਾਂ।
ਕੀ ਹੋ ਗਿਆ ਬੀਬੀ ਨੂੰ?
ਬਹਿ ਜਾ ਜਸ਼ਨ।
ਹਾਂ, ਕੋਈ ਨਾ ਬਈ।
ਬੀਬੀ ਨੂੰ ਠੰਡ ਲੱਗ ਗਈ ਸੀ, ਬੁਖਾਰ ਦਾ ਚੜ ਗਿਆ।
ਹਾਂ।
ਤੇ ਮੁੜ ਕੇ ਫਿਰ ਦਵਾਈ ਦਵਾ ਕੇ ਲਿਆਂਦੇ, ਡਾਕਟਰ ਕਹਿੰਦਾ ਰੈਸਟ ਵੀ ਜ਼ਰੂਰੀ ਹੈ, ਧਿਆਨ ਰੱਖਿਓ ਕਹਿੰਦਾ, ਸਰਦੀ ਹੈ ਨਾ ਫਿਰ।
ਅੱਛਾ, ਹਾਂ, ਬਸ ਠੰਡ ਕਰਕੇ ਹੋ ਗਿਆ।
ਹਾਂ, ਆਈ ਹੋ ਗਿਆ ਬਸ ਬੀਬੀ ਨੂੰ।
ਤੇ
ਅਮਨ, ਫਿਰ ਤੂੰ ਸਾਨੂੰ ਨਾ ਦੱਸਿਆ।
ਪ੍ਰੀਤੀ, ਮੈਂ ਤਾਂ ਭੁੱਲ ਗਈ ਭੈਣੇ, ਮੇਰੇ ਤਾਂ ਦਿਮਾਗ ਹੀ ਨਹੀਂ ਕੰਮ ਕਰਿਆ। ਜਦੋਂ ਇੱਕੇ ਲੱਗਤ ਬੀਬੀ ਕਹਿੰਦੀ ਮੈਨੂੰ ਤਾਂ ਕੁੜੇ ਕਾਂਬਾ ਚੜ ਗਿਆ, ਇੰਨੀ ਠੰਡ ਲੱਗਦੀ ਹੈ, ਸਿਰ ਦੁਖਦਾ, ਮੈਨੂੰ ਤਾਂ ਘਬਰਾਹਟ ਹੋ ਗਈ ਵੀ ਬੀਬੀ ਨੂੰ ਕੀ ਹੋ ਗਿਆ, ਭੁੱਲ ਗਈ।
ਨਹੀਂ, ਜਦੋਂ ਬਈ ਐਂ ਘਬਰਾਹਟ ਹੋ ਗਈ ਵੀ ਮੈਂ ਇਕੱਲੀ ਜਾਣੀ ਆ, ਫਿਰ ਸਾਨੂੰ ਦੱਸਣਾ ਸੀ ਹਨਾ, ਵੀ ਸਾਡੇ ਹੁੰਦੇ ਤਾਂ ਤੈਨੂੰ ਫਿਕਰ ਹੀ ਨਹੀਂ ਹੋਣਾ ਚਾਹੀਦਾ ਵੀ ਮੇਰੀਆਂ ਭੈਣਾਂ ਵਰਗੀਆਂ ਸਹੇਲੀਆਂ ਨੇ ਤੇ ਤੂੰ ਇਕੱਲੀ ਔਖੀ ਹੋਈ ਗਈ।
ਫਿਰ ਉਹ ਜਸ਼ਨ ਨਾ ਮੈਥੋਂ ਗਲਤੀ ਹੋਈ ਨਾ, ਤੁਹਾਡੀ ਤਾਂ ਕੋਈ ਗਲਤੀ ਨਹੀਂ ਹਰਮਨ, ਮੇਰੀ ਗਲਤੀ ਹੈ ਵੀ ਮੈਂ ਤੁਹਾਨੂੰ ਦੱਸਿਆ ਨਹੀਂ ਹੈਗਾ। ਫਿਰ
ਤੂੰ ਸਾਨੂੰ ਫੋਨ ਹੀ ਲਾ ਦਿੰਦੀ ਨਾ, ਅਸੀਂ ਤਾਂ ਉਹਦੀ ਆ ਜਾਂਦੇ ਦੇਖ।
ਅਸੀਂ ਤਾਂ ਅੱਜ ਵੀ ਆਏ ਆਂ, ਆਪ ਹੀ ਆ ਗਈਆਂ।
ਫੋਨ 'ਚ ਨਾ ਮੇਰੇ ਪੈਸੇ ਮੁੱਕ ਗਏ, ਫੋਨ ਲਾਵਾਂ ਕਿੱਥੋਂ ਇੱਕ ਤੁਰ ਤੋਂ, ਇਹਦਾ ਪਤਾ ਹੀ ਹੈ ਰੀਚਾਰਜ ਆਏ ਨਹੀਂ ਪਤਾ ਕਦੋਂ ਖਤਮ ਹੋ ਜੇ, ਪੈਸੇ ਮੁੱਕ ਗਏ ਤਾਂ ਨਹੀਂ ਕਰਿਆ।
ਹੂੰ, ਇਹ ਤਾਂ ਹੈਗਾ। ਅਸੀਂ ਤਾਂ ਨਾ ਅੱਜ ਅਮ, ਇਹ ਵੀ ਥਾਂ ਤੋਂ ਜਾਂਦੇ ਸੀ ਤੇ ਉਧਰੋਂ ਮੈਂ ਮੈਨੂੰ ਕਹਿੰਦੇ ਵੀ ਆਪਾਂ ਨੂੰ ਅਮਨ ਕਦੇ ਮਿਲੀ ਨੀ, ਗੇੜਾ ਨੀ ਮਾਰਿਆ। ਮੈਂ ਕਿਹਾ ਵੀ ਨਾ, ਅਸੀਂ ਆਖਿਆ ਵੀ ਜਾ ਕੇ ਆਉਣੇ ਆ, ਵੀ ਕਾਹਤੋਂ ਨੀ ਆਉਂਦੀ, ਵੀ ਪਤਾ ਨੀ ਕਿਤੇ ਗਈ ਹੋਈ ਐ। ਤੇ ਬਈ ਨਹੀਂ, ਸਾਨੂੰ ਤਾਂ ਪਤਾ ਹੀ ਨੀ ਲੱਗਣਾ ਸੀ ਹਨਾ।
ਹੂੰ।
ਨਾਲੇ ਆਏ ਲੋਕ ਕਹਿ ਦਿੰਦੇ ਨੇ ਵੀ ਊਂ ਤਾਂ ਸਹੇਲੀਆਂ ਭੈਣਾਂ ਵਰਗੀਆਂ, ਵੀ ਅੱਜ ਫਿਰ ਇਹਦੇ ਨਾਲ ਨਾ ਖੜੀਆਂ, ਭੈੜਾ ਲੱਗਦਾ ਹੁੰਦਾ ਹੈ।
ਹਾਂ ਲੋ ਲੋ ਹੂੰ,
ਹੋਰ ਤਾਂ ਕੋਈ ਗੱਲ ਨਹੀਂ ਹਨਾ।
ਅਸੀਂ ਤਾਂ ਆਉਂਦੇ ਆਉਂਦੀਆਂ ਹਰਮਨ ਨੂੰ ਵੀ ਬੁਲਾ ਕੇ ਲਿਆਈਆਂ ਵੀ ਆਪਾਂ ਚੱਲ ਪੀਂਦੇ ਨਾ ਵੀ ਹਾਂ ਮਿਲੇ ਆਵਾਂਗੇ।
ਹਾਂ, ਵੀ ਚੱਲ ਹਰਮਨ ਆਪਾਂ ਚੱਲ ਕੇ ਆਈਏ।
ਚਲੋ ਕੋਈ ਨਾ ਦੀਦੀ, ਜਿਹੜੀ ਗੱਲ ਹੋ ਗਈ ਬਾਤ, ਹੁਣ ਤੂੰ ਸਾਡੇ ਲਾਇਕ ਕੰਮ ਦੱਸ ਲੈ ਨਾ।
ਚੱਲ ਵਧੀਆ, ਮੈਂ ਚਾਹ ਬਣਾ ਕੇ ਲਿਆਵਾਂ?
ਨਹੀਂ ਨਹੀਂ, ਤੁਸੀਂ ਇੱਥੇ ਬੈਠੋ, ਅਸੀਂ ਕੰਮ ਕਰਦੇ ਹਾਂ।
ਤੂੰ ਸਾਨੂੰ ਕੰਮ ਦੱਸ ਅਸੀਂ ਕੀ ਕਰੀਏ।
ਠੀਕ ਹੈ, ਤੁਸੀਂ ਬੀਬੀ ਨੂੰ ਦਵਾਈ ਦਵਾਈ ਦੇ ਦਿਓ ਤੇ ਅਸੀਂ ਹੁਣ ਕਰ ਦਿੰਦੇ ਹਾਂ ਪੰਜ ਮਿੰਟ ਚ ਤੁਹਾਡਾ ਕੰਮ ਸਾਰਾ।
ਠੀਕ ਹੈ, ਠੀਕ ਹੈ।
ਅੱਜ ਜਸ਼ਨ, ਫਟਾਫਟ ਆਪਾਂ ਕੰਮ ਨਿਬੇੜ ਦਿੰਦੇ ਆ।
ਠੀਕ ਹੈ, ਮੈਂ ਐਂ ਕਰੋ, ਜਾਂ ਤਾਂ ਤੁਸੀਂ ਭਾਂਡੇ ਮਾਂਜ ਲਓ, ਭਾਂਡੇ ਮਾਂਜਦੇ ਅਸੀਂ ਝਾੜੂ ਪੋਚਾ ਕਰਦੇ।
ਫਿਰ ਮੈਂ ਥੋੜਾ ਤੁਰਦੀ ਹੈਗੀ ਫਿਰ। ਮੈਂ ਮੰਨਦਾ ਨਹੀਂ ਬੰਦੇ ਤੁਸੀਂ ਇੱਧਰ ਕੰਮ ਨਿਬੇੜੋ।
ਠੀਕ ਹੈ।
ਹਾਂ ਤਾਂ ਕੁਦਰਤੀ ਆ ਗਿਆ ਆਪਾਂ।
ਨਾਲੇ ਹਰਮਨ ਆਏ ਐ, ਅਗਲਾ ਕਹੂ ਸਹੇਲੀਆਂ ਬਣੀਆਂ ਫਿਰਦੀਆਂ ਐ, ਦੁੱਖ ਦੇ ਸੁੱਖ ਦੇ ਖੜਦੀਆਂ ਨੀ, ਫੇਰ ਕੀ ਫਾਇਦਾ ਵੀਰੇ ਸਹੇਲੀਆਂ ਦਾ? ਹਾਂ, ਜਦੋਂ ਟਾਈਮ ਸਿਰ ਕੰਮ ਨਾ ਆਇਆ ਬੰਦਾ, ਉਸ ਸਹੇਲਪਣੇ ਦਾ ਫਾਇਦਾ ਕੀ ਹੈ? ਚੱਲ ਵਧੀਆ ਆਪਾਂ ਆ ਗਈਆਂ, ਆਪਾਂ ਨੂੰ ਤਾਂ ਪਤਾ ਹੀ ਨਹੀਂ ਲੱਗਣਾ ਸੀ, ਇਕੱਲੀ ਔਖੀ ਹੋਈ ਜਾਂਦੀ। ਹੂੰ।
ਭਾਂਡੇ ਵੀ ਮਾਂਜ ਕੇ ਤੇ ਸਬਜ਼ੀ ਵੀ ਬਣ ਗਈ ਤੇ ਗੈਸ ਬੰਦ ਕਰ ਦੇਣੀ ਤੇ ਆਟਾ ਗੁੰਨ ਤਾਂ। ਹੁਣ ਜਸ਼ਨ ਹੋਰਾਂ ਨੂੰ ਪੁੱਛਣਾ ਕਿੰਨਾ ਕੰਮ ਰਹਿ ਗਿਆ ਤੇ ਫਿਰ ਚੱਲਾਂਗੇ ਘਰੇ। ਜਸ਼ਨ ਵੀਰੇ, ਕਿੰਨਾ ਕੁ ਕੰਮ ਰਹਿ ਗਿਆ? ਬਸ ਦੀਦੀ, ਹੋ ਗਿਆ ਰਸੋਈ ਦਾ ਸਾਰਾ ਨਿਬੇੜਿਆ ਈ?
ਬਸ ਉਹ ਥੋੜੇ ਜਿਹੇ ਕੱਪੜੇ ਜਿਹੇ ਸੁੱਕਣੇ ਪਾਉਂਦੀ ਸੀ। ਮੇਰੇ ਬਸ ਠੀਕ ਹੈ, ਬਸ ਕੱਪੜੇ ਧੋਤੇ ਮੈਂ ਤੇ ਹਰਮਨ ਨੇ।
ਹਾਂ, ਰਸੋਈ ਦਾ ਤਾਂ ਸਾਰਾ ਹੋ ਗਿਆ। ਤੇ ਫਿਰ ਆਪਾਂ ਵੀ ਘਰੇ ਜਾ ਕੇ ਕੰਮ ਕਰਨਾ ਹੋਊ ਨਾ, ਆਪਾਂ ਪੁੱਛ ਲਾਂਗੇ ਆਂਗੇ ਅਮਨ ਦੀਦੀ ਨੂੰ ਕੋਈ ਕੰਮ ਰਹਿੰਦਾ ਤਾਂ ਹੋਰ ਹੈ ਨਾ।
ਹਾਂ ਹਾਂ, ਬਸ। ਹਾਂ, ਬਸ ਹੁਣ ਤਾਂ ਕੰਮ ਹੋ ਗਿਆ ਸਾਰਾ।
ਆ ਜਾਓ ਫਿਰ ਆਪਾਂ ਚੱਲਦੇ।
ਹਾਂਜੀ ਹਾਂਜੀ, ਚਲੋ ਫਿਰ।
ਅਮਨ ਦੀਦੀ, ਰਸੋਈ ਦਾ ਤਾਂ ਸਾਰਾ ਕੰਮ ਹੋ ਗਿਆ ਤੇ
ਚੱਲ ਵੀਰੇ, ਧੰਨਵਾਦ ਤੁਹਾਡਾ ਪ੍ਰੀਤੀ ਬਹੁਤ ਬਹੁਤ, ਜਿਨ੍ਹਾਂ ਨੇ ਮੇਰਾ ਇੰਨਾ ਕੰਮ ਕੀਤਾ। ਤੇ
ਭੈਣ ਬਣ ਕੇ ਆਏ ਧੰਨਵਾਦ ਤਾਂ ਬਗਾਨਿਆਂ ਨੂੰ ਕਹਿੰਦੇ ਹੁੰਦੇ ਵੀ ਐਂ ਨਾ ਕਰ ਹਨਾ, ਆਪਦੇ ਭੈਣ ਭਾਈ ਦਾ ਤੇ ਸਹੇਲੀਆਂ ਦਾ ਨਹੀਂ ਕੋਈ ਫਰਕ ਹੁੰਦਾ, ਨਾ ਭੈਣ ਭਾਈ ਕਹੇ ਨਾ ਸਹੇਲੀਆਂ ਕਹਿਣ ਇੱਕ ਦੂਜੇ ਨੂੰ।
ਹਾਂ ਹਾਂ
ਤੇ ਐਂ ਨਹੀਂ ਤੂੰ ਸਾਡਾ ਥੋੜਾ ਕਰਦੀ ਐ, ਤੂੰ ਆਪ ਬਥੇਰਾ ਕਰਦੀ ਐ, ਸਾਨੂੰ ਜਦੋਂ ਲੋੜ ਹੁੰਦੀ ਐ ਉਹਦੀ ਭੱਜੀ ਆਉਣੀ ਐ।
ਹੁਣ ਭੈਣ ਭਾਈ ਦਾ ਪਤਾ ਤਾਂ ਦੁੱਖ ਵੇਲੇ ਲੱਗਦਾ ਵੀਰੇ ਵੀ ਕਿਹੜਾ ਸਾਥ ਦਿੰਦਾ, ਕਿਹੜਾ ਨਹੀਂ ਦਿੰਦਾ।
ਹਾਂ ਹਾਂ, ਦੁੱਖ ਵੇਲੇ ਲੱਗਦਾ ਵੀ ਕੋਈ ਕਿੰਨਾ ਕੁ ਉਹ ਕਰਦਾ ਹਨਾ, ਹੋਰ ਤਾਂ ਕੀ ਹੈ।
ਤੁਹਾਡਾ ਕੰਮ ਵਧੀਆ ਚੱਲੀ ਜਾਂਦਾ?
ਹਾਂਜੀ, ਮੇਰੀ ਪਰਮਾਤਮਾ ਦੀ ਮਿਹਰ ਹੈ ਹਨਾ, ਠੀਕ ਹੈ। ਬਸ ਥੋੜਾ ਜਿਹਾ ਬਾਕੀ ਤੁਹਾਡੇ ਵਰਗੇ ਭੈਣ ਭਾਈ ਸਾਥ ਦੇ ਦੇਣ, ਫਿਰ ਥੋੜਾ ਜ਼ਿਆਦਾ ਵਧੀਆ ਚੱਲ ਪਏ।
ਸਾ- ਸਾਡਾ ਸਾਥ ਤਾਂ ਹਮੇਸ਼ਾ ਤੇਰੇ ਨਾਲ ਹੀ ਹੈ।
ਹਾਂ, ਤੇਰੇ ਨਾਲ ਹੀ, ਅਸੀਂ ਤੇਰੇ ਨਾਲ ਹੀ ਖੜੇ ਆ।
ਹਾਂਜੀ, ਬਸ ਇਹੀ ਹੁੰਦਾਗਾ।
ਹਾਂ
ਬਸ ਉਹਦੇ ਚ ਕੀ ਹੁੰਦਾ, ਆਪਾਂ ਨੂੰ ਐ ਹੁੰਦਾ ਵੀ ਚੱਲ ਅੱਗੇ ਸ਼ੇਅਰ ਕਰ ਦਿੰਦਾ ਅਗਲਾ ਵੀਡੀਓ ਹਨਾ, ਵੀ
ਹਾਂ
ਹਾਂ
ਹੋਰ ਲੋਕ ਜੁੜ ਜਾਂਦੇ ਆ, ਵੀ ਚੱਲ ਕੰਮ ਵਧੀਆ ਚੱਲ ਪੈਂਦਾਗਾ।
ਹਾਂ
ਬਾਕੀ ਸੋਨੂੰ ਤਾਂ ਮੈਨੂੰ ਲੱਗਦਾ ਕਹਿਣ ਦੀ ਲੋੜ ਨਹੀਂ ਵੀ ਹਨਾ, ਮੈਂ ਸੋਨੂੰ ਕਹਾਂ, ਤੁਸੀਂ ਤਾਂ ਆਪ
ਹਮ,
ਹਾਂ,
ਹੀ ਬਥੇਰਾ ਹੈਲਪ ਕਰਦੇ ਹੋ ਮੇਰੀ, ਹੋਰ ਕੰਮਾਂ 'ਚ ਕਰਦੇ ਹੋ, ਇਹ 'ਚ ਵੀ ਕਰਦੀ ਹੋ।
ਅਸੀਂ ਤਾਂ ਤੁਹਾਡੀ ਹੈਲਪ ਪੂਰੀ ਕਰਦੇ ਹਾਂ ਜਸ਼ਨ, ਪਰਮਾਤਮਾ ਸਾਥ ਦੇਵੇ
ਹਾਂਜੀ ਹਾਂ, ਇਹ ਤਾਂ
ਜਸ਼ਨ,
ਹਨਾ, ਸਭ ਤੋਂ ਵੱਡਾ।
ਹੈ,
ਅਸੀਂ ਤਾਂ ਤੇਰੇ ਨਾਲ ਆ ਸਾਰੇ, ਅਸੀਂ ਤੂੰ ਵਧੀਆ ਉਹਦਾ ਕੰਮ ਚਲਾ ਹਨਾ।
ਅਸੀਂ ਤਾਂ ਆਪਣੀਆਂ ਹੋਰ ਵੀ ਜਿਹੜੀਆਂ ਕੋਈ ਸਹੇਲੀਆਂ ਰਿਸ਼ਤੇਦਾਰਾਂ ਨੂੰ ਵੀ ਕਹਿੰਦੇ ਆ ਵੀ ਇਹਦੀ ਵੀਡੀਓ ਸ਼ੇਅਰ ਕਰੋ ਅੱਗੇ, ਲਾਈਕ ਕਮੈਂਟ ਕਰੋ।
ਹਾਂ ਹਾਂ ਹਾਂ, ਉਹੀ ਤਾਂ ਉਹੀ ਤਾਂ ਗੱਲ ਹੈ।
ਪਰਮਾਤਮਾ ਤੇਰੀ ਬਾਂਹ ਫੜੇ ਵੀਰੇ, ਬੰਦਾ ਕੌਣ ਹੈ ਸਾਥ ਦੇਣ ਵਾਲਾ ਪ੍ਰੀਤੀ?
ਹਾਂ
ਇਹ ਤਾਂ ਹੈਗਾ ਹੀ ਹੈ। ਮਾਣ ਵੀ ਤੁਹਾਡੇ ਤੋਂ ਹੀ ਹੈ ਮੈਨੂੰ ਤਾਂ, ਦੇਖੋ ਹਨਾ ਵੀ ਭੈਣ ਭਾਈ ਨਾਲੋਂ ਵੀ ਵੱਧ ਕੇ ਕਰਦੇ ਹੋ, ਜਾਂ ਅਗਲੇ ਨੂੰ ਆਪਦੇ ਭੈਣ ਭਾਈ ਦਾ ਹੁੰਦਾ ਜਾਂ ਆਪਦੀਆਂ ਸਹੇਲੀਆਂ ਦਾ ਹੁੰਦਾ ਹਨਾ।
ਹਾਂ ਜਸ਼ਨ, ਜੇ ਤੈਨੂੰ ਸਾਡੀ ਕਿਤੇ ਵੀ ਲੋੜ ਹੈ ਤੂੰ ਸਾਨੂੰ ਦੱਸ ਸਕਦੀ ਹੈ ਹਨਾ, ਅਸੀਂ ਤੇਰੇ ਨਾਲ ਖੜੇ ਆਂਗੇ।
ਹਰ ਹਾਂ, ਦੱਸ ਸਕਦੀ ਹਾਂ।
ਜਦੋਂ ਤੂੰ ਸਾਨੂੰ ਨੀ ਉਹ ਕਰਦੀ, ਅਸੀਂ ਤੇਰੇ ਨਾਲ ਆਂਗੇ।
ਹਾਂ
ਮੈਂ ਤਾਂ ਬਸ ਇੱਕ ਚੀਜ਼ ਕਹਿਣੀ ਆ ਬਾਈ, ਪਰਮਾਤਮਾ ਆਪਣਾ ਹੀ ਪਿਆਰ ਬਣਾਈ ਰੱਖੇ ਹਨਾ, ਇਹੋ ਜੀ ਕੋਈ ਗੱਲ ਨਾ ਹੋਵੇ ਜਿਹਦੇ ਕਰਕੇ ਵੀ ਆਪਣਾ ਪਿਆਰ ਘਟੇ।
ਹਮ
ਪਰਮਾਤਮਾ ਬਸ ਰਹਿੰਦੀ ਦੁਨੀਆ ਤੱਕ ਜਿੰਨਾ ਚਿਰ ਆਪਾਂ ਹੈਗੇ ਆ, ਆਪਣਾ ਹੀ ਪਿਆਰ ਬਣਾਈ ਰੱਖੇ। ਮੈਨੂੰ ਲੱਗਦਾ ਇੱਕ ਦੂਜੇ ਦੇ ਸਹਾਰੇ ਨਾਲ ਤਾਂ ਆਪਾਂ ਬਹੁਤ ਅੱਗੇ ਵੱਧ ਸਕਦੇ ਹਾਂ। ਤੇ ਚਲੋ ਫਿਰ ਹੁਣ ਅਮਨ ਅਸੀਂ ਜਾਂਦੇ ਹਾਂ।
ਹਾਂ, ਇਹ ਤਾਂ ਹੈ।
ਹੈਂ, ਮੇਰੀ
ਠੀਕ।
ਠੀਕ ਹੈ ਬਈ।
ਵੀ ਐ ਸਲਾਹ ਹੈ, ਮੈਂ ਕਿਹਾ ਨਾ ਵੀ ਇੱਕ ਵੀਡੀਓ ਜੀ ਬਣਾਉਣੀ ਸੀ ਤੇ ਸਟੈਂਡ ਜਿਹਾ ਲੈ ਕੇ ਆਉਣਾ। ਹਾਂ, ਮੈਂ ਕਿਹਾ ਚੱਲ ਇੱਕ ਦੋ ਦਿਨਾਂ ਤੱਕ ਵੀ ਲੈ ਕੇ ਆਉਂਗੀ, ਫਿਰ ਨਾ ਸਟੈਂਡ ਨਾਲ ਕੰਮ ਸੌਖਾ ਹੋ ਜਾਂਦਾ ਹੈਗਾ,
ਹਾਂ, ਕੋਈ ਗੱਲ।
ਹਾਂ, ਇਹ ਤਾਂ ਹੈ।
ਤੇ ਜਦੋਂ ਕੈਮਰੇ ਨਾਲ ਬਣਾਉਣੇ ਆ ਫੋਨ ਨਾਲ ਤਾਂ ਉਹ ਹਿਲਦਾ ਹੈਗਾ।
ਹਾਂ, ਇਹ ਤਾਂ ਹੈ।
ਮੈਂ ਕਿਹਾ ਚੱਲ ਦੇਖਦੀ ਹਾਂ ਇੱਕ ਅੱਧੇ ਦਿਨ ਤੱਕ ਦੀ ਫਿਰ ਲਿਆਉਂਗੀ।
ਠੀਕ ਹੈ,
ਹਮ ਤੇ ਚੰਗਾ ਅਮਨ,
ਹੂੰ, ਠੀਕ ਹੈ ਜੀ, ਚੰਗਾ ਵੀਰੇ,
ਚੰਗਾ ਵੀਰੇ।
ਵੀ ਬੀਬੀ ਦਾ ਧਿਆਨ ਰੱਖਿਓ ਚੰਗਾ।
ਧਿਆਨ ਰੱਖਿਆ। ਹੁਣ ਅਸੀਂ ਐਂ ਨੀ ਠਾਇਆ ਬੀਬੀ ਨੂੰ ਹਨਾ ਵੀ ਚੱਲ ਪਈ ਪੈ ਜਾਂਦੀ।
ਹਾਂ ਹਾਂ ਤੇ ਹਾਂ, ਠੀਕ ਹੈ।
ਠੀਕ ਹੈ, ਮੈਂ ਤੁਹਾਨੂੰ ਫੋਨ ਕਰ ਦੂੰ ਹਰਮਨ। ਚੰਗਾ, ਹੁਣ ਤਾਂ ਮੈਂ ਪੈਸੇ ਪਵਾ ਲਏ।
ਹਾਂ, ਨਾ ਕੋਈ ਨਾ, ਸਾਨੂੰ ਫੋਨ ਕਰ।
ਹਾਂ ਹਾਂ, ਕੋਈ ਨਾ ਕੋਈ ਨਾ ਬਾਈ ਬਣ ਕੇ ਜੇ ਪੈਸੇ ਟਕੇ ਦੀ ਲੋੜ ਹੈ, ਕਾਸੇ ਦੀ ਲੋੜ ਹੈ, ਭਾਵੇਂ ਅੱਧੀ ਰਾਤ ਫੋਨ ਕਰ ਦੀ
ਹਾਂ, ਅਸੀਂ
ਕੋਈ ਗੱਲ ਨੀ।
ਹਨਾ, ਵੀ ਸਾਨੂੰ ਹਾਜ਼ਰ ਹਾਂ ਅਸੀਂ।
ਹਾਜ਼ਰ ਹਾਂ।
ਠੀਕ
ਹਾਂ, ਆ ਜਾਓ।
ਹਾਂ ਠੀਕ ਹੈ ਵੀਰੇ, ਚੰਗਾ।
ਹੈ, ਠੀਕ ਹੈ।
ਠੀਕ।
ਮੈਂ ਕਿਹਾ ਦੇਖੀ ਵੀ ਵਿਚਾਰੀ ਆਪ ਆਪਾਂ ਨੂੰ ਔਖ ਦੇ ਕੇ ਰਾਜੀ ਨਹੀਂ ਸੀ, ਵੀ ਕੱਲੂ ਹੀ ਔਖੀ ਹੋਈ ਗਈ।
ਹਾਂ ਹਾਂ, ਹੋਰ ਆਪਾਂ ਫਿਰ ਕਿਹੜੇ ਕੰਮ ਆਵਾਂਗੇ ਇਹਦੇ ਹਨਾ।
ਹਾਂ, ਜੇ ਆਪਾਂ ਨੂੰ ਨਾ ਪਤਾ ਲੱਗਦਾ ਤਾਂ ਭਾਵੇਂ ਕਿੰਨੀ ਔਖੀ ਹੋਈ ਜਾਂਦੀ।
ਹਾਂ ਹਾਂ, ਇਹ ਤਾਂ ਚਲੋ ਆਪਾਂ ਆ ਗਈਆਂ।
ਨਾ ਵੀਰੇ, ਜੇ ਨਾਲ ਹੀ ਆਏ ਆ, ਅਗਲਾ ਹੱਸਦਾ, ਅਗਲਾ ਕਹਿੰਦਾ ਹੁਣ ਵਧੀਆ ਪੱਕੀਆਂ ਸਹੇਲੀਆਂ ਤੇ ਵੀ ਅੱਜ ਕੋਈ ਖੜਾ ਨਹੀਂ।
ਹਾਂ, ਉਹ ਦੇਖ ਲਾ, ਇੰਨਾ ਵਧੀਆ ਆਪਾਂ ਹਰਮਨ ਨੂੰ ਵੀ ਨਾਲ ਲਿਆਈਆਂ, ਇਹਨੇ ਆਪਣਾ ਹੱਥ ਵਟਾਤਾ ਨਾਲ ਹਨਾ।
ਹਾਂ ਵਧੀਆ, ਫਿਰ ਇਹ ਰਹਿ ਜਾਂਦੀ ਕੱਲੀ, ਇਹ ਗੁੱਸਾ ਕਰਦੀ ਵੀ ਮੈਨੂੰ ਲੈ ਕੇ ਨਹੀਂ ਗਈਆਂ।
ਹਾਂ ਹਾਂ, ਹੋਰ ਆਪਾਂ ਇਕੱਠੇ ਆ ਗਈਆਂ।
ਹਾਂ, ਇਹ ਤਾਂ ਹੈ ਹੀ ਹੈ ਵੀਰੇ। ਹਮ।
ਫੇਰ ਗੇੜਾ ਮਾਰ ਲਾਂਗੇ ਬਸ ਸਹੀ।
ਹਾਂ, ਫੇਰ ਆ ਜਾਂਗੇ ਕਿਤੇ।
ਹਾਂ, ਫੇਰ ਆ ਜਾਂਗੇ।
ਹਾਂ, ਮੈਂ ਹਰ ਅਮਨ ਨੂੰ ਫੋਨ ਲਾ ਲੈਂਦੀ, ਹਰਮਨ ਨਾਲ ਤਾਂ ਮੇਰੀ ਗੱਲ ਹੋ ਗਈ ਵੀ ਆਪਾਂ ਸਟੈਂਡ ਤੇ ਆਉਂਦੇ ਹਾਂ।
ਦੋਸਤੋ, ਕਦੇ ਵੀ ਨਿਵੇਸ਼ ਸੰਬੰਧੀ ਸਲਾਹ ਨਾ ਲਓ, ਇਹ ਸਾਈਬਰ ਅਪਰਾਧੀਆਂ ਦੇ।
ਹੈਲੋ, ਹੈਲੋ।
ਹਾਂ ਪ੍ਰੀਤੀ, ਕਿਵੇਂ ਵੀਰੇ?
ਠੀਕ ਹੈ ਅਮਨ ਦੀਦੀ, ਮੈਂ ਨਾ ਤੈਨੂੰ ਫੋਨ ਐਵੇਂ ਲਾਇਆ ਸੀਗਾ, ਮੈਂ ਨਾ ਮੈਂ ਸੋਚਿਆ ਸੀਗਾ ਵੀ ਆਪਾਂ ਹਨਾ ਜਸ਼ਨ ਨੂੰ ਸਟੈਂਡ ਦੇ ਕੇ ਆਉਣਾ ਸੀ, ਤੇ ਮੈਂ ਕਿਹਾ ਊਂ ਤਾਂ ਤੇਰੀ ਬੀਬੀ ਢਿੱਲੀ ਆ ਹਨਾ, ਤੇ ਸਟੈਂਡ ਤਾਂ ਮੈਂ ਤੇ ਹਰਮਨ ਲਿਆਈਆਂ, ਤੇ ਵੀ ਜੇ ਤੂੰ ਪੰਜ ਕੁ ਮਿੰਟਾਂ ਦਾ ਟਾਈਮ ਕੱਢ ਲੈ ਤੇ ਆਪਾਂ ਉਹਨਾਂ ਨੂੰ ਦੇ ਅੱਗੇ ਹਨਾ।
ਹਾਂਜੀ। ਹਾਂ। ਹਾਂ, ਕੋਈ ਗੱਲ ਨਹੀਂ ਪ੍ਰੀਤੀ, ਮੈਂ ਆ ਜਾਣੀ ਆ, ਨਾਲੇ ਜਿੰਨੇ ਪੈਸੇ ਬਣੇ ਮੈਨੂੰ ਦੱਸ ਦਿਓ, ਮੈਂ ਵੀ ਤੁਹਾਨੂੰ ਵਿੱਚ ਪੈਸੇ ਪਾ ਦੂੰਗੀ।
ਨਹੀਂ, ਪੈਸੇ ਦੀ ਤਾਂ ਦੀਦੀ ਕੋਈ ਗੱਲ ਨੀ ਗੀ, ਕਿਉਂ ਤੁਹਾਡੇ ਘਰੇ ਲਾਗਤ ਹੋਈ ਪਈ ਆ ਹਨਾ ਬੀਬੀ ਢਿੱਲੀ ਕਰਕੇ। ਬਸ।
ਨਾ ਨਾ, ਕੋਈ ਗੱਲ ਨਹੀਂ, ਫਿਰ ਕੀ ਹੁੰਦਾ ਹੈ ਵੀਰੇ, ਜਿੰਨੇ ਮੈਨੂੰ ਹਿੱਸਾ ਬਣਿਆ ਮੈਨੂੰ ਦੱਸ ਦਿਓ, ਜਿੰਨੇ ਪੈਸੇ ਪਏ, ਪੰਜ ਸੌ ਪਿਆ, ਜਿੰਨਾ ਵੀ ਪਿਆ ਉਨੀ ਮੈਂ ਦੇ ਦੂੰਗੀ।
ਅੱਛਾ,
ਕੋਈ ਗੱਲ ਨਹੀਂ, ਮੈਂ ਨਾ ਬੀਬੀ ਨੂੰ ਕਿਸੇ ਬੀਬੀ ਕੋਲੇ ਕਿਸੇ ਗੁਆਂਢਣ ਨੂੰ ਬਿਠਾਇਆ।
ਠੀਕ ਆ, ਅਸੀਂ ਆਉਣੀਆਂ ਫਿਰ ਪੰਜ ਕੁ ਮਿੰਟਾਂ ਤੱਕ, ਚੰਗਾ।
ਆ ਜਾਓ ਫਿਰ, ਆਪਾਂ ਚੱਲ ਵੜਦੇ
ਠੀਕ ਹੈ, ਠੀਕ ਹੈ, ਓਕੇ।
ਹਾਂ। ਓਕੇ।
ਸਾਰੇ ਨਾ ਮਿੱਟੀ ਪਈ ਪਈ ਹੈ ਦੇਖੀ, ਇਹ ਮੈਂ ਸਲਾਹ ਵੀ ਅੱਜ ਸਾਫ਼ ਕਰਦਾ ਤੇ ਫੇਰ ਕਰਾਂ।
ਜਸ਼ਨ ਦੀਦੀ, ਕਿਵੇਂ ਆ?
ਹਾਂਜੀ, ਕਿਵੇਂ ਹੋ?
ਠੀਕ ਹੈ, ਵਧੀਆ।
ਕਿਵੇਂ ਬਈ?
ਠੀਕ ਹੈ ਜੀ, ਤੁਸੀਂ ਦੱਸੋ।
ਵਧੀਆ ਵਧੀਆ। ਦੀਦੀ, ਤੁਸੀਂ ਬੀਬੀ ਨੂੰ ਛੱਡ ਕੇ ਕਿਵੇਂ ਆ ਗਏ?
ਮੈਂ ਛੱਡੇ ਬੀਬੀ ਕੋਲੇ ਕਿਸੇ ਨੂੰ।
ਨਾ ਠੀਕ ਹੈ ਬੀਬੀ, ਆਹ ਕੀ ਕਰਦੇ ਹੋ?
ਹੁਣ ਖੋਲੋ।
ਦੀਦੀ, ਆਹ ਕੀ ਕਰਦੇ ਹੋ? ਹਾਏ ਮੈਂ ਮਰ ਜਾ, ਹਾਏ ਬਈ, thank you.
ਸਰਪ੍ਰਾਈਜ਼।
ਹਾਏ ਸਾਨੂੰ ਉਦੋਂ ਮੈਂ ਕਹਿ ਤਾ ਨਾ ਮੈਨੂੰ ਇਹਦੀ ਲੋੜ ਹੈ।
ਹਾਂ ਦੀਦੀ, ਫਿਰ ਅਸੀਂ ਨੀ ਤੇਰੇ ਕੰਮ ਆਵਾਂਗੇ ਤੇ ਹੋਰ ਕੌਣ ਆਊਗਾ ਹਨਾ, ਸਹੇਲੀਆਂ ਸਹੇਲੀਆਂ।
ਹਾਏ ਯਾਰ, ਬੀਬੀ ਬਿਮਾਰ ਸੀ, ਤੁਸੀਂ ਮੇਰੇ ਲਈ ਬੀਬੀ ਨੂੰ ਛੱਡ ਕੇ ਆ ਗਏ।
ਫੇਰ ਕੀ ਹੋ ਗਿਆ, ਬੀਬੀ ਨੂੰ ਮੈਂ ਕਿਸੇ ਕੋਲੇ ਕਿਸੇ ਨੂੰ ਗੁਆਂਢਣ ਨੂੰ ਬਿਠਾਈ ਬੀਬੀ ਕੋਲੇ, ਮੈਂ ਕਿਹਾ ਮਾੜਾ ਜਿਹਾ ਅਸੀਂ ਜਾ ਕੇ ਆਉਣਾ ਵੀ ਸਾਡੀ ਸਹੇਲੀ ਕੇ, ਮੈਂ ਕਿਹਾ ਪ੍ਰੀਤੀ ਨੇ ਮੈਨੂੰ ਫੋਨ ਕਰਤਾ ਸੀ, ਕਹਿੰਦੀ ਆਪਾਂ
ਅੱਛਾ, ਹਾਏ ਮੈਨੂੰ ਤਾਂ ਸੱਚੀ ਬਾਹਲੀ ਲੋੜ ਸੀ, ਪਰ ਮੈਨੂੰ ਆਈ ਸੀ ਵੀ ਮੈਂ ਲੈ ਕੇ ਆਉਂਗੀ।
ਸਾਨੂੰ ਵੀ ਆਏ ਵੀ ਜੇ ਤੇਰਾ ਕੰਮ ਵਧੀਆ ਚੱਲੇ ਹਨਾ। ਤੇ
ਹਾਂ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ, ਸੱਚੀ ਮੈਨੂੰ ਤੁਹਾਡਾ ਇਹ ਪਤਾ ਹੈ ਵੀ ਤੁਸੀਂ ਮੇਰੇ
ਹੁਣ ਨਾ ਜੱਜ
ਧੰਨਵਾਦ ਵਾਲੀ ਕੀ ਗੱਲ ਹੈ ਇਹਦੇ ਚ? ਹਾਂ, ਧੰਨਵਾਦ, ਫੇਰ
ਅਸੀਂ ਤੇਰੇ ਨੀ ਕੰਮ ਆਵਾਂਗੇ,
ਹਾਂ
ਕੀ ਹੋ ਗਿਆ।
ਹੋਰ ਕੌਣ ਆਊਗਾ ਹੁਣ ਨਾ।
ਨਾ ਤੁਹਾਡੇ ਸਿਰ ਤੇ ਤਾਂ ਮੈਨੂੰ ਬਾਹਲਾ ਐਂ ਰਹਿੰਦਾ, ਸੱਚੀ ਤੁਹਾਡੇ ਸਿਰ ਤੇ ਹੀ ਉਹ ਹੋਇਆ ਹੁਣ ਤੱਕ ਜਿੰਨਾ ਵੀ ਅੱਗੇ ਲੰਘਿਆ ਹੈ।
ਜਸ਼ਨ ਦੀਦੀ, ਹੁਣ ਤੁਸੀਂ ਨਾ ਐਵੇਂ ਕਰੋ, ਤੁਸੀਂ ਵਧੀਆ ਵਧੀਆ ਵੀਡੀਓ ਨਾ ਬਣਾ ਕੇ ਪਾਇਆ ਕਰੋ, ਤੇ ਹੁਣ ਤੁਸੀਂ ਅੱਗੇ ਕੰਮ ਚਲਾਓ, ਅੱਗੇ ਸਟਾਰਟ ਕਰਨਾ। ਇਹ ਨਾ ਸੋਚਿਓ ਵੀ ਮੇਰੀਆਂ ਸਹੇਲੀਆਂ ਮੇਰੇ ਵਾਸਤੇ ਆਹ ਕੁਛ ਕਰ ਰਹੀਆਂ, ਅਸੀਂ ਹਮੇਸ਼ਾ ਤੇਰੇ ਨਾਲ ਹੀ ਖੜਾਂਗੇ ਹਨਾ, ਤੇ ਤੁਸੀਂ ਇਦੋਂ ਵਧੀਆ ਕੰਮ ਚਲਾਓ, ਅੱਗੇ ਤਰੱਕੀ ਕਰੋ ਹਨਾ।
ਹਾਏ, ਮੈਂ ਜਮਾਂ ਨੀ ਸੋਚਿਆ ਸੀ ਵੀ ਮੈਂ ਤੁਹਾਡੇ ਕੋਲ ਅੱਜ ਗੱਲ ਕਰੂੰ, ਤੁਸੀਂ ਇਹ ਚੀਜ਼ ਲੈ ਕੇ ਆ ਜਾਓਗੇ। ਮੈਨੂੰ ਨਾ ਐਂ ਸੀਗਾ ਕਿੰਨੇ ਟਾਈਮ ਤੋਂ ਵੀ ਚੱਲ ਮੈਂ ਇਹ ਸਾਰ ਲੈਣੀ ਹੈ, ਵੀ ਚੱਲ ਮੈਂ ਸਾਰਾ ਸਮਾਨ ਲਿਆ ਨਹੀਂ ਸੀਗਾ, ਤੇ ਚੱਲ ਤੁਸੀਂ ਅੱਜ ਮੈਨੂੰ ਆਹ ਦੇ ਤਾਂ ਮੇਰੀ ਬਹੁਤ ਵੱਡੀ ਹੈਲਪ ਹੋ ਗਈ। ਤਾਂ ਹੀ ਕਹਿੰਦੇ ਆ ਵੀ ਭੈਣ ਭਾਈ ਸਾਥ ਦਿੰਦਾ ਹੈ ਨਾ, ਵੀ ਬੰਦਾ ਆਪਦੇ ਆਪਣੀ ਅੱਗੇ ਵੱਧ ਸਕਦਾ ਕੋਈ ਵੀ। ਤਾਂ ਮੈਂ ਕਦੇ ਵੀ ਨਹੀਂ ਭੁੱਲ ਸਕਦੀ ਹਨਾ, ਜਿਹੜਾ ਬੰਦਾ ਔਖੇ ਸੌਖੇ ਟਾਈਮ ਤੇ ਸਾਥ ਦਿੰਦਾ ਹੈ, ਉਹਨੂੰ ਆਪਾਂ ਭੁੱਲ ਸਕਦੇ ਹਾਂ? ਕਦੇ ਵੀ ਨਹੀਂ। ਸਾਡੀ ਆਈ ਬਣਾਈ ਰੱਖੀ।
ਅੱਛਾ, ਠੀਕ ਹੈ ਜੀ।
ਤੇ ਹੁਣ ਤੁਸੀਂ ਥੋੜੀ ਥੋੜੀ ਚਾਹ ਤਾਂ ਲੈ ਲਓ।
ਵੀਰੇ, ਬੀਬੀ ਬਿਮਾਰ ਹੈ ਨਾ, ਬੀਬੀ ਕੋਲੇ ਕੋਈ ਹੈ ਨਹੀਂ, ਫੇਰ ਆਵਾਂਗੇ ਜਦੋਂ।
ਨਹੀਂ ਨਹੀਂ,
ਚਲ ਠੀਕ ਹੈ, ਕੋਈ ਗੱਲ ਨਹੀਂ।
ਹਾਂ, ਜਦੋਂ ਬੀਬੀ ਠੀਕ ਹੋਗੀ ਨਾ ਫੇਰ ਆਵਾਂਗੇ।
ਠੀਕ ਹੈ ਬਈ, ਠੀਕ ਹੈ, ਚੰਗਾ।
ਠੀਕ ਹੈ ਜਸ਼ਨ।
ਫਿਰ ਆਪਾਂ ਇਕੱਠੇ ਬਹਿ ਕੇ ਚਾਹ ਪੀਵਾਂਗੇ।
ਤੇ ਤੁਸੀਂ ਤਾਂ ਬਹਿ ਜਾਂਦੇ ਪ੍ਰੀਤੀ।
ਨਹੀਂ, ਮੇਰੇ ਕੋਲ ਵੀ ਟਾਈਮ ਨਹੀਂ ਹੈ, ਘਰੇ ਬੱਚੇ ਆਉਣ ਵਾਲੇ ਆ ਨਾ।
ਠੀਕ ਹੈ ਬਈ, ਠੀਕ ਹੈ ਹਰਮਨ।
ਹਾਂ,
ਠੀਕ ਹੈ ਬਈ। ਚਲੋ ਠੀਕ ਹੈ, ਕੋਈ ਗੱਲ ਨਹੀਂ, ਮੈਂ ਆਉਂਗੀ ਸੁਬਾਹ, ਠੀਕ ਹੈ?
ਠੀਕ ਹੈ।
ਠੀਕ ਹੈ, ਠੀਕ ਹੈ।
ਹਾਂ, ਠੀਕ ਹੈ ਜੀ, ਚੰਗਾ ਜੀ।
ਜਸ਼ਨ ਘਰੇ ਆ ਪੁੱਤ?
ਹਾਂਜੀ ਹਾਂਜੀ, ਆ ਜਾਓ।
ਆ ਗਏ ਪੁੱਤ,
ਹਾਂਜੀ, ਚੱਕ ਦਰਜੀ ਕਰਦੀ ਸੀ, ਆ ਜਾਓ।
ਆ ਗਏ ਪੁੱਤ, ਆ ਗਏ।
ਆ ਜਾਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੋ ਪੁੱਤ?
ਹਾਂਜੀ ਵਧੀਆ, ਤੁਸੀਂ ਦੱਸੋ?
ਹੋਰ ਵਧੀਆ, ਹੋਰ ਆਪਣਾ ਦੱਸੋ, ਪਰਿਵਾਰ ਸਾਰਾ ਵਧੀਆ?
ਹਾਂਜੀ ਹਾਂਜੀ, ਸਾਰੇ ਵਧੀਆ।
ਜਿਹੜਾ ਆ ਬਣਾਈ ਜਾਂਦੇ ਵੀਡੀਓ ਜਾਂ ਪੁੱਤ, ਵਧੀਆ ਚੱਲਦਾ ਕੰਮ ਇਹ?
ਹਾਂਜੀ, ਵਧੀਆ ਚੱਲਦਾ। ਬਾਕੀ ਮਾਸੀ ਆਏ ਆ, ਆਪਦੀ ਮਿਹਨਤ ਹੈ ਹਨਾ, ਪਰ ਨਾ ਇਹ ਅੱਗੇ ਦੀ ਅੱਗੇ ਸ਼ੇਅਰ ਕਰਨੀ ਪੈਂਦੀ ਹੈ, ਵੀ ਜੇ ਹੁਣ ਕੋਈ ਸ਼ੇਅਰ ਕਰਦੇ ਫੇਰ ਤਾਂ ਵਧੀਆ ਚੱਲ ਪਏ।
ਹਾਂ, ਮਿਹਨਤ, ਹਾਂ। ਹਮ, ਵਧੀਆ ਚੱਲੀ ਜਾਂਦਾ, ਹਾਂ।
ਹੁਣ ਮੈਂ ਤਾਂ ਮਿਹਨਤ ਕਰੀ ਜਾਂਦੀ ਹਾਂ, ਬਣਾਈ ਜਾਂਦੀ ਹਾਂ ਵੀ, ਪਰ ਅੱਗੇ ਸ਼ੇਅਰ ਹੋ ਜੇ ਨਾ ਫੇਰ ਚੱਲ ਪਏ ਵਧੀਆ।
ਅੱਛਾ ਅੱਛਾ।
ਹੂੰ। ਤੇ
ਚਲੋ ਪੁੱਤ, ਸ਼ੇਅਰ ਕਰਨ ਵਾਲੀਆਂ ਵੀ ਮਿਲ ਜਾਂਦੀਆਂ ਨੇ ਕੋਈ ਭੈਣਾਂ।
ਹਾਂਜੀ, ਇਹ ਤਾਂ ਹੈਗਾ ਹੀ ਆ।
ਹੈਂ?
ਆਏ ਆ ਮਾਸੀ, ਸ਼ੇਅਰ ਕਰਨ ਨੂੰ ਤਾਂ ਇਕੱਲੇ ਰਿਸ਼ਤੇਦਾਰੀ ਬਥੇਰੇ ਹੁੰਦੇ ਨੇ, ਪਰ ਤੁਹਾਨੂੰ ਪਤਾ ਕੋਈ ਕਿਸੇ ਦਾ ਕਰਦਾ ਨਹੀਂ ਹਨਾ।
ਹਾਂ ਹਾਂ, ਕਰਦਾ ਨਹੀਂ।
ਇਹ ਕਲਯੁਗ ਹੈ, ਮਾੜਾ ਟਾਈਮ ਹੈ ਨਾ। ਤੇ ਹੁਣ
ਤੇ ਤੇਰੇ ਸਹੇਲੀਆਂ ਤੇਰੇ ਕੋਲ ਬਥੇਰੀਆਂ ਆਉਂਦੀਆਂ ਨੇ?
ਮੇਰੀਆਂ ਸਹੇਲੀਆਂ ਤਾਂ ਮੇਰਾ ਬਥੇਰਾ ਕਰਦੀਆਂ ਮਾਸੀ, ਅੱਜ ਵੀ ਮੈਨੂੰ ਸਟੈਂਡ ਦੇ ਕੇ ਗਈਆਂ ਜੀ ਤੇ ਫੋਨ ਰੱਖ ਕੇ ਵੀਡੀਓ ਨਹੀਂ ਬਣਦੀ।
ਹਾਂ, ਅੱਛਾ ਅੱਛਾ।
ਤੇ ਸਹੇਲੀਆਂ ਤਾਂ ਬਥੇਰਾ ਕਰਦੀਆਂ ਵਿਚਾਰੀਆਂ, ਸਹੇਲੀਆਂ ਨੇ ਤਾਂ ਬਹੁਤ ਸਾਥ ਦਿੱਤਾ ਮਾਸੀ।
ਅੱਗੇ ਅੱਗੇ ਸ਼ੇਅਰ ਕਰਦਿਆ ਕਰਨ ਫਿਰ ਉਹ।
ਹਾਂ, ਸ਼ੇਅਰ ਵੀ ਕਰਦੀਆਂ ਹੁੰਦੀਆਂ, ਕਰਦੀਆਂ ਉਹ ਤਾਂ, ਇਹਦੇ ਕਿਹੜਾ ਮਾਸੀ ਪੈਸੇ ਲੱਗਦੇ ਨੇ।
ਹਾਂ ਹਾਂ। ਇਹਦੇ ਕਿਹੜਾ ਪੈਸੇ, ਹਾਂ।
ਹੂੰ, ਨੈਟ ਸਾਰਿਆਂ ਦੇ ਫੋਨਾਂ 'ਚ ਹੁੰਦਾ ਗਾ ਤੇ ਬਸ ਅਗਲੇ ਨੇ ਸ਼ੇਅਰ ਹੀ ਕਰਨੀ ਹੁੰਦੀ ਹੈ, ਕਰ ਦਿੰਦੇ ਆ।
ਹਾਂ ਹਾਂ, ਕਰਦੇ।
ਬਾਕੀ ਐਂ ਵੀ ਹੈ ਮਾਸੀ, ਜਿਹੜੀਆਂ ਆਪਣੀਆਂ ਵੀਡੀਓ ਨੇ ਇਹ ਵੀ ਘਰੇਲੂ ਸਟੋਰੀਆਂ ਹੈ।
ਹੂੰ। ਘਰੇਲੂ ਹੀ ਨੇ ਤਾਂ, ਨਹੀਂ ਵੀ ਪਰਿਵਾਰ ਚ ਬਹਿ ਕੇ ਦੇਖਣ ਵਾਲੀਆਂ ਨੇ।
ਹੂੰ, ਪਰ ਆਏ ਆ ਥੋੜਾ ਜਿਹਾ ਪਰਿਵਾਰ 'ਚ ਬਹਿ ਕੇ ਦੇਖਣ ਵਾਲੀਆਂ ਇੱਕ ਦੋ ਆਏ ਹੈਗੀਆਂ ਮਾਸੀ, ਥੋੜਾ ਜਿਹਾ ਵੀ ਜਿਹਦੇ 'ਚ ਆਪਾਂ ਨੂੰ ਐਂ ਜੇ ਲੱਗਦਾ ਵੀ ਆਹ ਕਿਵੇਂ ਜੇ ਵੀਡੀਓ ਬਣਾਈਆਂ ਨੇ ਇਹਨਾਂ ਨੇ, ਥੋੜੀਆਂ ਜਿਹੀਆਂ ਹੋਰ ਜੇ ਲੱਗਦੀਆਂ।
ਹਾਂ ਹਾਂ।
ਉਹ ਵੀ ਮਾਸੀ ਆਏ ਐ ਵੀ ਤੁਹਾਡਾ ਪੁੱਤ ਹੀ ਹੁੰਦਾ ਹਰ ਇੱਕ ਥਾਂ 'ਚ ਮੇਰੇ ਘਰ ਵਾਲਾ ਬਣਿਆ ਹਨਾ, ਕਿਹੜਾ ਕਿਸੇ ਨੂੰ ਵੀ ਆਪਾਂ ਕੋਈ ਹੋਰ ਬਣਾਇਆਗਾ।
ਅੱਛਾ ਅੱਛਾ, ਹਾਂ, ਅੱਛਾ ਅੱਛਾ। ਹੋਰ ਬਣਾਉਂਦੇ ਆ, ਹਾਂ।
ਤੇ ਦੂਜੀ ਗੱਲ ਆਈ ਹੈ ਵੀ ਉਹਦੇ ਵਿੱਚ ਵੀ ਆਪਾਂ ਨੂੰ ਤਾਂ ਬਣਾਉਣੀ ਪੈਂਦੀ ਹੈ, ਕੋਈ ਆਪਾਂ ਨੂੰ ਸਟੋਰੀ ਦੇ ਦਿੰਦਾ ਵੀ ਭਈ ਆਹ ਸਾਡੀ ਸਟੋਰੀ ਬਣਾ ਦਿਓ, ਫਿਰ ਆਪਾਂ ਕਹਿੰਦੇ ਨੇ ਵੀ ਚੱਲ ਬਣਾ ਦਿੰਦੇ ਆ, ਵੀ ਫਿਰ ਕੀ ਹੁੰਦਾਗਾ ਹਨਾ।
ਹਾਂ, ਬਣਾ ਦਿਓ। ਬਣਾ ਲਾਂਗੇ। ਚੱਲ ਐਂ ਤਾਂ ਕੋਈ ਡਰ ਨਹੀਂ ਹੁੰਦਾ ਪੁੱਤਾ, ਐ ਤਾਂ ਕੋਈ ਡਰ ਨਹੀਂ।
ਹਾਂ, ਬਾਕੀ ਤੁਹਾਡੇ ਪੁੱਤ ਨਾਲ ਹੀ ਉਸੇ ਨੀ ਘਰ ਵਾਲਾ ਬਣਾਉਣਾ, ਫਿਰ ਊਂ ਵੀ ਉਹ ਘਰ ਵਾਲਾ ਵੀਡੀਓ 'ਚ ਬਣ ਗਿਆ, ਫਿਰ ਕਿਹੜਾ ਕੁਛ ਵੱਖਰੀ ਗੱਲ ਹੈ ਹਨਾ।
ਫੇਰ ਕੀ ਹੈ, ਹਾਂ ਇਹ ਤਾਂ ਹੈ। ਚੱਲ ਆਪਦੇ ਘਰ ਵਾਲੇ ਦੀ ਤਾਂ ਹੋਰ ਗੱਲ ਹੁੰਦੀ ਆ ਪੁੱਤਾ।
ਹੂੰ, ਉਹੀ ਗੱਲ ਕਰਦੀ ਆ ਵੀ ਭਈ ਫਿਰ ਚੱਲ ਉਹ ਤਾਂ ਊਂ ਵੀ ਹੈਗਾ ਹੀ ਆ ਤੇ ਵੀਡੀਓ 'ਚ ਬਣ ਗਿਆ, ਫਿਰ ਕੀ ਹੁੰਦਾ ਹਨਾ, ਐਂ ਜੇ ਹੋ ਜਾਂਦਾਗਾ।
ਹਾਂ ਹਾਂ, ਇਹ ਤਾਂ ਹੈ। ਹੋਰ।
ਤੇ ਕੁਛ ਕੁ ਵੀਡੀਓ ਮਾਸੀ ਐਂ ਬਣਾਉਣੀਆਂ ਪੈਂਦੀਆਂ, ਥੋੜੀਆਂ ਜਿਹੀਆਂ ਦੇਖਣ ਚ ਐਂ ਜੇ ਲੱਗਦੀਆਂ, ਪਰ ਉਹ ਲੋਕਾਂ ਦੇ ਵਿੱਚ ਜਿਹੜੀਆਂ ਘਟਨਾਵਾਂ ਸੱਚੀਆਂ ਵਾਪਰਦੀਆਂ ਨੇ ਉਹ ਫਿਰ ਬਣਾਉਣੀਆਂ ਵੀ ਪੈ ਜਾਂਦੀਆਂ।
ਪਰ ਉਹ ਤਾਂ ਪੁੱਤ ਸਾਰੀ ਸੱਚੀਆਂ ਨੇ ਹੁਣ ਤਾਂ।
ਉਹ ਤਾਂ ਲੋਕਾਂ ਨੂੰ ਇੱਕ ਮੈਸੇਜ ਦੇਣਾ ਹੁੰਦਾ ਹੈ ਹਨਾ ਵੀ ਅਗਲਾ ਐਂ ਕਰਦਾ ਐ, ਆਪਾਂ ਨੂੰ ਕਰਨਾ ਨਹੀਂ ਚਾਹੀਦਾ ਹਨਾ।
ਹਾਂ ਹਾਂ, ਚਾਹੀਦਾ ਇਹ ਤਾਂ ਹੈ, ਇਹ ਤਾਂ ਹੈ। ਹੁਣ ਅਗਲੇ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਭਾਈ ਇਹ ਸੱਚੀਆਂ ਨੇ ਸਟੋਰੀਆਂ, ਵੀ ਸੱਚੀਆਂ ਨੇ।
ਹਾਂ, ਵੀ ਸੱਚੀਆਂ ਸਟੋਰੀਆਂ ਨੇ।
ਸਹੇਲੀਆਂ ਸਹੇਲੀਆਂ ਕਰਦੇ ਤੁਰੀ ਫਿਰਦੀ ਐ, ਐ ਨੀ ਪਤਾ ਸਹੇਲੀਆਂ ਪਿੱਠ ਪਿੱਛੇ ਕੀ ਚੁਗਲੀਆਂ ਕਰਦੀਆਂ ਹੋਣਗੀਆਂ। ਹੈਂ, ਇਹ ਤਾਂ ਰਹਿੰਦਾ ਮੇਰਾ ਸਾਰਾ ਸਾਥ ਦੇਣਗੇ, ਸਾਥ ਸੂਥ ਕੋਈ ਨਹੀਂ ਦਿੰਦਾ ਇਹਨੂੰ ਇਸ ਲੋੜ ਤੇ। ਹੈਂ, ਇਹ ਤਾਂ ਬਈ ਪਰਮਾਤਮਾ ਸਾਥ ਦਿੰਦਾ ਜਦੋਂ ਉਹਦੀ ਆਉਂਦਾ ਹੁੰਦਾ ਹੈਗਾ।
ਕਿਵੇਂ ਅਮਨ ਦੀਦੀ?
ਠੀਕ ਹੈ ਪ੍ਰੀਤੀ, ਵਧੀਆ।
ਕੀ ਕਰੀ ਜਾਂਦੇ ਸੀ?
ਮੈਂ ਤਾਂ ਵੀਡੀਓ ਪਾਤੀ ਜਸ਼ਨ ਦੀ।
ਅੱਛਾ, ਨਵੀਂ ਪਾਤੀ?
ਵੀਡੀਓ ਹਾਂ, ਨਵੀਂ ਪਾਤੀ ਹੈ, ਦੇਖੀ ਜਾਂਦੀ ਸੀ।
ਦੇਖਾਂ ਕਿਹੜੀ ਪਾਤੀ ਅੱਜ?
ਆਹ ਪਾਈ ਅੱਜ, ਆਹ ਪਾਈ ਹੈ, ਦੇਖੋ।
ਅੱਛਾ, ਦੇਖੀ ਉਹ ਤਾਂ ਹਨਾ ਵੀਡੀਓ ਜੀ ਕਿਵੇਂ ਲੱਗਦੀ ਹੈ ਜਦੋਂ ਪਾਉਂਦੀ ਹੈਗੀ। ਤੇ ਆਹ ਕੌਣ ਹੈ ਜਿਹਦੇ ਨਾਲ ਫੋਨ ਜੇ ਤੇ ਗੱਲਾਂ ਕਰੀ ਜਾਂਦੀ?
ਇਹ ਗੱਗੀ ਹੈ, ਇਹਦੇ ਘਰਾਂ ਵਾਲਾ ਉਸ ਨਹੀਂ ਕਰਦੀ ਹੈ ਵੀਰਾ।
ਅੱਛਾ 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 ਦੇਖੀ ਉਹ ਪੁਰਾਣੀ ਨਾ ਗੱਲਾਂ ਕਰਦੀ ਹੈਗੀ ਤੇ ਜਿਵੇਂ ਉਹਦੇ ਜਿਹਾ ਨਹੀਂ ਲੱਗਦਾ ਹਨਾ।
ਹਾਂ, ਲੱਗਦਾ ਤਾਂ ਹੈਗਾ ਗਾ, ਫਿਰ ਹੁਣ ਆਪਾਂ ਤਾਂ ਕਹਿ ਨਹੀਂ ਸਕਦੇ ਨਾ ਕੁਛ ਵੀ। ਆਪਾਂ ਨੂੰ ਤਾਂ ਐਂ ਕਹਿਣਾ ਹੀ ਪੈਂਦਾ ਵੀ ਕੋਈ ਗੱਲ ਨਹੀਂ ਭੈਣੇ।
ਹਾਂ,
ਨਾਲੇ ਕਹਿ ਦਿੰਦੀ ਹੈ ਵੀ ਸ਼ੇਅਰ ਕਰ ਦਿਓ ਅੱਗੇ ਭੈਣੇ, ਕੋਈ ਕਿਸੇ ਦੀ ਵੀਡੀਓ ਸ਼ੇਅਰ ਨਹੀਂ ਹੁੰਦਾ।
ਕਿਹਦੀਆਂ ਗੱਲਾਂ ਕਰੀ ਜਾਂਦੇ ਹੋ? ਕਿਹਦੀਆਂ ਗੱਲਾਂ ਕਰਦੇ ਹੋ?
ਇਹ ਤਾਂ ਮੈਂ ਆਂਟੀ ਜਸ਼ਨ ਦੀਦੀ ਨਾਲ ਗੱਲ ਕਰਦੇ ਸੀ ਵੀ ਉਹਨੇ ਵੀਡੀਓ ਪਾਈ ਹੈਗੀ।
ਵੀਡੀਓ ਪਾਈ ਆ ਉਹਨੇ।
ਹਾਂ,
ਅੱਛਾ, ਉਹ ਤਾਂ ਵਧੀਆ ਪਰਿਵਾਰ ਚ ਬਹਿ ਕੇ ਦੇਖਣ ਆ ਗਿਆ, ਮੈਂ ਰੋਜ਼ ਹੀ ਦੇਖਦੀ ਆਂਗੀ, ਬਹੁਤ ਵਧੀਆ ਵੀਡੀਓ ਪਾਉਂਦੀ ਆ ਉਹ ਤਾਂ।
ਹਾਂ।
ਨਹੀਂ ਨਹੀਂ ਆਂਟੀ, ਸਾਡੀ ਤਾਂ ਇਹ ਸਹੀ ਗੱਲ ਕਰਦੇ ਸੀ, ਵਧੀਆ ਬਣਾਉਂਦੀ ਹੈਗੀ, ਅਸੀਂ ਤਾਂ ਉਹਨੂੰ ਕੁਛ ਕਿਹਾ ਨਹੀਂ ਹੈਗਾ ਨਾ।
ਚੱਲੀਏ ਫਿਰ।
ਕਿੱਥੇ ਪੁੱਤ?
ਹਾਂਜੀ, ਆ ਜਾਓ।
ਆ ਜਾਓ।
ਅੱਛਾ, ਹਾਂਜੀ, ਨਮਸਤੇ ਜੀ।
ਨਮਸਤੇ ਪੁੱਤ, ਹੋਰ?
ਠੀਕ ਹੋ?
ਹਾਂ, ਠੀਕ ਠਾਕ ਬੇਟੇ,
ਹਾਂਜੀ ਵਧੀਆ, ਹੋਰ ਸਿਹਤ ਠੀਕ ਹੈ?
ਵਧੀਆ ਠੀਕ ਠਾਕ।
ਚਲੋ ਵਧੀਆ। ਕਿਵੇਂ ਆਉਣੇ ਹੋ ਗਏ ਅੱਜ?
ਮੈਂ ਤਾਂ ਬਸ ਆ ਗਈ ਉਹਨਾਂ ਦੇ ਲਾਗੇ ਵੀਡੀਓ ਦੇਖਣ ਤੇਰੀਆਂ, ਮੈਨੂੰ ਆ ਗਿਆ ਗੁੱਸਾ।
ਅੱਛਾ। ਹਾਂਜੀ।
ਜਿਹਨਾਂ ਤੂੰ ਪੱਕੀਆਂ ਸਹੇਲੀਆਂ ਕਹਿੰਦੇ ਮੇਰੀਆਂ ਸਹੇਲੀਆਂ ਨੇ, ਉਹ ਤਾਂ ਤੇਰੀਆਂ ਬਾਹਲੀ ਵੱਢਵੀਂ ਕਰਦੀਆਂ ਨੇ, ਬਾਹਲੀ ਚੁਗਲੀਆਂ ਕਰਦੀਆਂ ਸੀ।
ਅੱਛਾ।
ਮੈਂ ਦੇਖ ਰੋਜ਼ ਵੀਡੀਓ ਦੇਖਦਾ, ਤੇਰੀ ਵੀਡੀਓ ਕੋਈ ਗਲਤ ਨਹੀਂ। ਜਿਹੜੇ ਪਰਿਵਾਰ 'ਚ ਬਹਿ ਕੇ ਆਪਾਂ ਦੇਖ ਲਈਏ, ਹੋਈਆਂ ਗੱਲਾਂ ਦੀਆਂ ਵੀਡੀਓਆਂ ਨੇ ਇਹ, ਠੀਕ ਹੈ, ਬਣਾਉਣੀ ਉਹ ਹੈ।
ਅੱਛਾ ਜੀ। ਹਾਂਜੀ, ਆਪਾਂ ਤਾਂ ਬਣਾਉਣੀ ਉਹੋ ਜਿਹੀ ਮਾਸੀ ਵੀ ਜਿਹੜਾ ਕੁਛ ਦੁਨੀਆ ਤੇ ਚੱਲੀ ਜਾਂਦਾ ਹੈ ਨਾ।
ਹਾਂ, ਤੇ ਉਹ ਤਾਂ ਤੇਰੀਆਂ ਬਈ ਬਾਹਲੀਆਂ ਚੁਗਲੀਆਂ ਕਰਦੀਆਂ ਸੀ। ਮੈਨੂੰ ਤਾਂ ਆਇਆ ਗੁੱਸਾ।
ਮਾਸੀ ਤੁਹਾਨੂੰ ਭੁਲੇਖਾ ਲੱਗ ਗਿਆ ਹੋਣਾ ਮੇਰੀਆਂ ਸਹੇਲੀਆਂ।
ਨਾ ਭੁਲੇਖਾ ਨਹੀਂ ਪੁੱਤ, ਭੁਲੇਖਾ ਨਹੀਂ, ਤੇ ਤੂੰ ਹੀ ਕਹਿੰਦੇ ਮੈਨੂੰ ਗਿਫਟਾਂ ਦੇ ਕੇ ਗਏ ਨੇ, ਉੱਤੋਂ ਉੱਤੋਂ ਹੀ ਗਿਫਟਾਂ ਨੇ ਉਹਨਾਂ ਦੀਆਂ।
ਨਹੀਂ ਨਹੀਂ ਮਾਸੀ, ਉਹ ਤਾਂ ਮੇਰਾ ਵਾਲਾ ਕਰਦੀਆਂ ਮੇਰੀਆਂ ਭੈਣਾਂ।
ਨਹੀਂ ਕਿਉਂ? ਮੈਨੂੰ ਗੁੱਸਾ ਆਇਆ ਧੀਏ, ਮੈਂ ਤਾਂ ਆ ਗਈ ਉੱਠ ਕੇ ਉਹਨਾਂ ਕੋਲੋਂ। ਮੇਰੇ ਤਾਂ ਐ ਹੋ ਗਿਆ ਵੀ ਗੁਰਨੇੜੇ ਜਾ ਕੇ ਦੱਸ ਕੇ ਆਵਾਂ।
ਨਹੀਂ, ਤੁਹਾਨੂੰ ਪੱਕਾ ਹੀ ਪਤਾ ਵੀ?
ਪੱਕਾ ਪਤਾ ਮੈਨੂੰ ਜਮਾਂ, ਮੈਂ ਲਵੇ ਸੀ, ਮੈਂ ਕਿਹੜਾ ਦੂਰ ਸੀ।
ਆਪ ਸੁਣਿਆ ਤੁਸੀਂ?
ਹਾਂ, ਮੈਂ ਸੁਣ ਕੇ ਆਈ ਹਾਂ।
ਮਾਸੀ ਸੱਚ ਤਾਂ ਦੇਖ ਮੈਨੂੰ ਆਉਂਦਾ ਨਹੀਂ ਹਨਾ।
ਹਾਂ,
ਮੈਂ ਅਸੀਂ ਤਾਂ ਇੰਨਾ ਕਰਦੇ ਹਾਂ ਇੱਕ ਦੂਜੇ ਨਾਲ ਵੀ ਕੋਈ ਨੀ ਬੁਰਾਈ ਕਰਦੇ।
ਕੀ ਸਹੇਲੀ ਮੰਨਣ ਅੱਗੇ ਤੋਂ ਤਾਂ ਬਈ ਬਸ ਮੈਂ ਤਾਂ ਨਹੀਂ ਕਹਿੰਦੀ ਹੈਗੀ ਵੀ ਤੇਰੀਆਂ ਸਹੇਲੀਆਂ ਹੋਣਗੀਆਂ ਉਹ, ਇਸ ਲੋੜ ਤੇ ਐ ਨਹੀਂ ਬੋਲਣਾ ਚਾਹੀਦਾ। ਦੇਖ ਮੈਂ ਤਾਂ ਜਮਾਂ ਸੁਣ ਕੇ ਆਈ ਹਾਂ ਗੱਲਾਂ।
ਮੈਂ ਵੀਡੀਓ ਰੋਜ਼ ਦੇਖਦਾ, ਕੋਈ ਗਲਤੀ ਨਹੀਂ ਕਿਸੇ ਵੀਡੀਓ ਦੇ ਵਿੱਚ, ਸਾਰੀਆਂ ਵਧੀਆ ਹੁੰਦੀਆਂ ਨੇ।
ਨਹੀਂ ਮਾਸੀ, ਆਪਣੇ ਤਾਂ ਜਿਵੇਂ ਕੋਈ ਹੁਣ ਪੇਕਿਆਂ ਤੇ ਬਣਾਈ ਹੈ ਹਨਾ, ਕੋਈ ਐ ਮਾਵਾਂ ਧੀਆਂ ਦੀ ਸਟੋਰੀ ਹੈ, ਕੋਈ ਜਾਂ ਫਿਰ ਲੋਕ ਦੇ ਦਿੰਦੇ ਨੇ ਮਾਸੀ ਵੀ ਦੀਦੀ ਸਾਡੀ ਸਟੋਰੀ ਬਣਾ ਦੋਗੇ, ਚੱਲ ਆਪਾਂ ਦੇ ਬਣਾ ਦਿੰਦੇ ਆ ਹਨਾ, ਜਦੋਂ ਆਪਣਾ ਕੰਮ ਹੀ ਹੈ ਵੀ ਵੀਡੀਓ ਬਣਾਉਣ ਦਾ, ਤੇ ਵੀ ਉਹ ਕੋਈ ਗਲਤ ਤਾਂ ਮੈਂ ਪਾਈ ਨੀ ਸਟੋਰੀ ਕਦੇ।
ਹਾਂ ਹਾਂ, ਸਾਰੀਆਂ ਸਟੋਰੀਆਂ ਆਪਣੀਆਂ ਬਹੁਤ ਵਧੀਆ ਦੇਖਣ ਵਾਲੀਆਂ ਸਟੋਰੀਆਂ ਨੇ। ਹਮ, ਹਾਂ ਹਾਂ ਹਾਂ। ਨਾ ਨਾ, ਗਲਤ ਤਾਂ ਹੈ ਹੀ ਨਹੀਂ ਸੀ, ਫਿਰ ਤਾਂ ਹੀ ਤਾਂ ਮੈਨੂੰ ਗੁੱਸਾ ਆ ਗਿਆ, ਤਾਂ ਹੀ ਗੁੱਸਾ ਆ ਗਿਆ।
ਹਾਂਜੀ। ਹੂੰ। ਬਾਕੀ ਮਾਸੀ ਆਏ ਐ ਵੀ ਤੁਹਾਡਾ ਪੁੱਤ ਆਪ ਹੀ ਹਨਾ ਉਹ ਕਰਦਾ ਵਿੱਚ ਲੱਗਦਾ, ਕੋਈ ਬਗਾਨਾ ਨਹੀਂ ਹੁੰਦਾ, ਤੇ ਵੀ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ ਵੀ ਗੱਲਾਂ ਕਰਨ ਵਾਲੀ।
ਹਮ, ਨਾਲ ਹੁੰਦਾ। ਹਾਂ ਹਾਂ। ਨਾ ਨਾ ਨਾ, ਵੀਡੀਓ ਬਹੁਤ ਵਧੀਆ ਹੁੰਦੀਆਂ ਨੇ, ਮੈਂ ਰੋਜ਼ ਦੇਖਦੀ ਹਾਂ। ਮੈਂ ਵੀ ਕਿਹਾ, ਮੈਂ ਕਿਹਦੀ ਗੱਲ ਕਰਦੀ ਹਾਂ, ਤੁਹਾਡਾ ਨਾਂ ਲਿਆ ਤਾਂ ਭਾਈ ਮੈਨੂੰ ਤਾਂ ਆਇਆ ਗੁੱਸਾ, ਮੈਂ ਤਾਂ ਉੱਠ ਕੇ ਆ ਗਈ।
ਹਾਂਜੀ। ਹੂੰ। ਅੱਛਾ। ਉਹ ਮੈਨੂੰ ਮਾਸੀ ਸੱਚ ਤਾਂ ਆਉਂਦਾ ਨੀ ਗਾ ਹਨਾ, ਬਾਕੀ ਦੇਖੋ ਵੀ ਅਗਲਾ ਵਿੱਚ ਹੋਰ ਉੱਤੋਂ ਕੁਛ ਹੋਰ ਹੈ ਨਾ।
ਹਾਂ, ਕੋਈ ਨੀ ਬਣ ਕੇ ਚੱਲਦਾ ਆਪਦਾ, ਆਪਦਾ ਕੋਈ ਨੀ ਬਣ ਕੇ ਚੱਲਦਾ, ਮੈਂ ਤੈਨੂੰ ਦੱਸਾਂ।
ਹੂੰ। ਪਰ ਮੈਂ ਤਾਂ ਮਾਸੀ ਐ ਸਮਝਿਆ ਸੀ ਵੀ ਉਹ ਨਾ ਮੇਰੇ ਰਿਸ਼ਤੇਦਾਰਾਂ ਨਾਲੋਂ ਵੀ ਵੱਧ ਕੇ ਹੈ।
ਹਾਂ।
ਮੈਨੂੰ ਵੀ ਹੁਣ ਵੀ ਨੀ ਸੱਚ ਆਉਂਦਾ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ।
ਹੂੰ।
ਚੱਲ ਤੁਸੀਂ ਕਹਿੰਦੇ ਹੋ ਤਾਂ ਸੱਚੀ ਗੱਲ ਹੀ ਹੋਊਗੀ।
ਮੈਂ ਸੱਚੀ ਵੀ ਕਹੂੰ ਪੁੱਤ, ਮੈਂ ਝੂਠ ਤਾਂ ਨਹੀਂ ਮਾਰਦੀ।
ਕਿਵੇਂ ਅਮਨ?
ਠੀਕ ਹੈ ਜਸ਼ਨ, ਤੁਸੀਂ ਦੱਸੋ ਵੀਰੇ ਠੀਕ ਆ?
ਵਧੀਆ। ਕਿਵੇਂ ਬੈਠੀ ਹੋ, ਤਿਆਰ ਜੇ ਹੋਈਆਂ?
ਅਸੀਂ ਤਾਂ ਬਾਜ਼ਾਰ ਜਾਣ ਦੀ ਸਲਾਹ ਕਰੀ ਜਾਂਦੇ ਸੀ, ਬੱਗੇ ਦੇ ਨਾ ਸੇਲ ਕੱਢੀ ਪਈ ਹੈ ਜਸ਼ਨ।
ਅਸੀਂ ਤਾਂ ਨਾ।
ਅੱਛਾ, ਦੋਨੇ ਜਾਂਦੀਆਂ ਸੀ?
ਹਾਂ,
ਦੋਨੇ ਆਂਦੀਆਂ ਸੀ, ਬਹੁਤ ਸੋਹਣੇ ਸੂਟ ਨੇ, ਮੈਂ ਕਿਹਾ ਚੱਲ ਲੈ ਆਉਂਦੀ ਹਾਂ।
ਅੱਛਾ, ਵਧੀਆ ਵੀਰੇ ਵਧੀਆ, ਉਹਨਾਂ ਦੇ ਤਾਂ ਸੋਹਣੇ ਹੁੰਦੇ ਨੇ ਹਨਾ ਸੂਟ।
ਤੁਸੀਂ ਚੱਲਣਾ?
ਨਹੀਂ ਮੈਂ ਤਾਂ ਨਹੀਂ, ਬਸ ਮੈਂ ਤਾਂ ਥੋੜਾ ਟਾਈਮ ਹੀ ਆਈ ਸੀ ਤੁਹਾਡੇ ਕੋਲੇ, ਮੈਂ ਕਿਹਾ ਚੱਲ ਮੈਂ ਜਾਨੀ ਹਾਂ ਦਸ ਮਿੰਟ ਉਧਰ।
ਅੱਛਾ, ਚੱਲ ਬਾਲਾ ਸੋਹਣਾ ਹੋ ਗਿਆ, ਤੂੰ ਆ ਗਈ, ਸਾਨੂੰ ਮਿਲ ਗਈ ਹੈ ਨਾ।
ਹੂੰ। ਹੋਰ?
ਹੋਰ ਕਿਵੇਂ, ਕੰਮ ਵਧੀਆ ਚੱਲੀ ਜਾਂਦਾ ਤੁਹਾਡਾ?
ਹਾਂ ਵੀਰੇ ਕੰਮ ਉਹ ਆਏ ਨਾ ਮੇਰਾ ਸਾਥ ਦੇਣ ਵਾਲੀ ਵਾਲੇ ਜਾਣੀ ਹੈ।
ਅੱਛਾ,
ਹਾਂ ਉਹ ਤਾਂ ਹੈ।
ਹੂੰ।
ਹਾਂ, ਤਾਂ ਕਰਕੇ ਚੱਲਦਾ।
ਨਾਲ ਤਾਂ ਤੁਸੀਂ ਬਾਹਲਾ ਸਾਥ ਦਿੰਦੇ ਹੋ ਮੇਰਾ ਭਾਈ, ਉਹੀ ਗੱਲ ਭੈਣ ਭਾਈ ਦੇ ਸਿਰ ਤੇ ਹੁੰਦਾ, ਨਾਲੇ ਵੀ ਰਿਸ਼ਤੇਦਾਰ ਵਿਚਾਰੇ ਬਹੁਤ।
ਅੱਛਾ। ਹਾਂ
ਅਸੀਂ ਤੁਹਾਡੀ ਵੀਡੀਓ ਰੋਜ਼ ਦੇਖਦੇ ਆ, ਕੱਲ ਵੀ ਦੇਖੀ ਜਾਂਦੀ ਸੀ ਪ੍ਰੀਤੀ ਆਪਾਂ ਹਨਾ।
ਹੂੰ।
ਹਾਂ, ਬਹੁਤ ਸੋਹਣੀ ਵੀਡੀਓ ਬਣਾਉਂਦੇ ਹੋ ਤੁਸੀਂ ਤਾਂ, ਸਾਨੂੰ ਤਾਂ ਬਹੁਤ ਚੰਗੀ ਲੱਗੀ ਤੇਰੀ ਵੀਡੀਓ।
ਹਾਂ, ਬਹੁਤ ਸੋਹਣੀ ਵੀਡੀਓ ਬਣਾਈ ਹੈ। ਵਧੀਆ।
ਹਾਂ।
ਬਣਾਉਂਦੀ ਵੀ ਆਏ ਹੈ ਨਾ, ਜਿਵੇਂ ਆਪਾਂ ਪਰਿਵਾਰ ਦੇ ਵਿੱਚ ਬਹਿ ਕੇ ਵੇਖ ਸਕੀਏ ਹਨਾ।
ਹਾਂ, ਸਾਰੀਆਂ ਵੀਡੀਓ ਬਹੁਤ ਸੋਹਣੀਆਂ ਨੇ, ਆਪਾਂ ਪਰਿਵਾਰ ਚ ਬਹਿ ਕੇ ਦੇਖ ਸਕਦੇ ਹਾਂ।
ਤੇ ਹਾਂ ਹਾਂ, ਵਧੀਆ ਵੀਡੀਓ
ਹੂੰ।
ਹਾਂ, ਵੀ ਇਹੋ ਜਿਹੀ ਕੋਈ ਗੱਲ ਨਹੀਂ।
ਬਣਾਉਂਦੇ ਆ, ਸਾਨੂੰ ਤਾਂ ਬਹੁਤ ਵਧੀਆ ਵੀਡੀਓ ਲੱਗੀ ਤੁਹਾਡੀ।
ਮੈਨੂੰ ਤਾਂ ਇਹ ਲੱਗਦਾ ਹੈ ਵੀ ਜਿੰਨੀ ਕੁ ਸ਼ੇਅਰ ਹੋਈ ਹੈ ਤੁਸੀਂ ਹੀ ਕਰੀ ਹੈ, ਉਹ ਹੋਰ ਤਾਂ ਕੋਈ ਇੰਨਾ ਉਹ ਨਹੀਂ ਕਰਦਾ ਹਨਾ।
ਅੱਜ ਤਾਂ ਬਾਹਲੀ ਕਰਾਈ ਹੈ ਕਹਿ ਕਹਿ ਕੇ, ਇੱਕ
ਹਾਂ, ਅਸੀਂ
ਹੂੰ।
ਨੂੰ ਕਹਿੰਦੇ ਨਹੀਂ ਪਤਾ ਪ੍ਰੀਤੀ।
ਹੂੰ।
ਹਾਂ, ਹਰੇਕ ਨੂੰ ਕਹਿੰਦੇ ਆ।
ਤਾਂ ਹੀ ਨਾ ਮੈਨੂੰ ਸੁਣਨ ਚ ਆਈ ਸੀ ਗੱਲ ਵੀ ਗੱਲਾਂ ਕਰੀ ਜਾਂਦੀਆਂ ਸੀ ਭਈ ਤੇਰੀਆਂ ਸਹੇਲੀਆਂ ਵੀ ਜਸ਼ਨ ਦੀਆਂ ਵੀਡੀਓ ਆਏ ਹੁੰਦੀਆਂ ਆਏ ਹੁੰਦੀਆਂ, ਤੇ ਮੈਨੂੰ ਦੁੱਖ ਤਾਂ ਬਹੁਤ ਆਇਆ ਵੀ ਮੂੰਹ ਤੇ ਤਾਂ ਆਪਾਂ ਐ ਕਹਿਣਾ ਵੀ ਹਨਾ ਵੀ ਅਸੀਂ ਬਹੁਤ ਤੇਰੇ ਨਾਲ ਐ, ਵੀ ਤੇਰੀ ਅਸੀਂ ਹੈਲਪ ਕਰਦੇ ਆਂ, ਵੀ ਪਰ ਦੀਦੀ ਪਿੱਠ ਪਿੱਛੇ ਗੱਲਾਂ ਹੋਰ ਹੁੰਦੀਆਂ। ਮੈਨੂੰ ਨਾ ਅੱਜ ਕਿਸੇ ਨੇ ਦੱਸਿਆ ਹੈਗਾ ਤੇ ਮੈਨੂੰ ਦੁੱਖ ਬਹੁਤ ਆਇਆ।
ਨਹੀਂ ਦੀਦੀ, ਗੱਲ ਪਤਾ ਕੀ ਸੀ, ਅਸੀਂ ਨਾ ਤੇਰੀ ਲਾ ਕੇ ਕੋਈ ਗੱਲ ਨਹੀਂ ਕਰੀ। ਉਹ ਜਦੋਂ ਆਪਾਂ ਗੱਲ ਕਰਦੇ ਆ ਨਾ, ਸੁਮੇ ਗੱਲ ਕੋਈ ਨਾ ਕੋਈ ਨਿਕਲ ਜਾਂਦੀ ਹੈ ਸਿੱਧੀ ਗੱਲ 'ਚ।
ਵੀ ਚਾਰ ਜਣੀਆਂ ਬੈਠੀਆਂ ਆਪਾਂ ਗੱਲਾਂ ਕਰਨ ਲੱਗੇ, ਜਿਵੇਂ ਹੁਣ ਅਸੀਂ ਵੀਡੀਓ ਦੇਖੀ ਜਾਂਦੇ ਸੀ ਵੀ ਕਿੰਨੀ ਸੋਹਣੀ ਵੀਡੀਓ ਬਣਾਈ ਹੈ ਹਨਾ ਪ੍ਰੀਤੀ, ਗੱਲ ਤਾਂ ਇਹੀ ਸੀ ਨਾ।
ਹਾਂ ਹਾਂ ਹਾਂ,
ਤੇ
ਸੋਹਣੀ ਵਾਲੀ ਤਾਂ ਵੀਰੇ ਗੱਲ ਜਾਂਦੀ ਵੀ ਨੀ ਗਾ ਹੈਂ, ਜਦੋਂ ਕੋਈ ਕਿਸੇ ਤੇ ਐ ਸੋਚਦਾ ਵੀ ਆਹ ਐਂ ਜੇ ਕਿਵੇਂ, ਆਹ ਐਂ ਜੇ ਕਿਵੇਂ, ਗੱਲ ਵੀ ਉਦੋਂ ਹੀ ਗਾਹਾਂ ਜਾਂਦੀ ਹੈ। ਜੇ ਹੁਣ ਤੁਸੀਂ ਕਿਸੇ ਕੋਲੇ ਐਂ ਕਹਿੰਦੇ ਵੀ ਵੀਡੀਓ ਸੋਹਣੀ ਹੈ, ਘਰੇਲੂ ਹੈ ਹਨਾ, ਵੀ ਆਪਾਂ ਦੇਖ ਸਕਦੇ ਹਾਂ, ਜਾਂ ਉਹ 'ਚ ਕੋਈ ਮੈਸੇਜ ਦਿੱਤਾ ਹੋਇਆ, ਫਿਰ ਤਾਂ ਗਾਹਾਂ ਅਗਲਾ ਗੱਲਾਂ ਵੀ ਨਹੀਂ ਕਰਦਾ। ਗੱਲਾਂ ਅਗਲਾ ਉਦੋਂ ਕਰਦਾ ਵੀ ਜਦੋਂ ਆਪਾਂ ਕਿਸੇ ਬਾਰੇ ਕੁਝ ਗਲਤ ਬੋਲਦੇ ਆ ਹਨਾ।
ਪ੍ਰੀਤੀ, ਆਪਾਂ ਕੀ ਕਹਤਾ, ਇਹੋ ਜਿਹਾ ਕੀ ਬੋਲਿਆ ਗਿਆ?
ਆਪਾਂ ਤਾਂ ਕੁਛ ਨਹੀਂ ਕਿਹਾ, ਆਪਾਂ ਤਾਂ ਵੀਡੀਓ ਦੀ ਗੱਲ ਕਰੀ ਜਾਂਦੇ ਸੀ, ਬਹੁਤ ਸੋਹਣੀ ਲੱਗੀ ਆਪਾਂ ਨੂੰ ਹਨਾ। ਤੇ ਨਹੀਂ, ਮੈਂ ਤਾਂ ਕੁਛ ਨਹੀਂ ਕਿਹਾ ਬਸ।
ਕੁਛ ਤੂੰ ਤੇਰੇ ਮੂੰਹ ਚੋਂ ਤਾਂ ਨਹੀਂ ਨਿਕਲ ਗਈ ਕੋਈ ਇਹੋ ਜਿਹੀ ਗੱਲ?
ਚਲੋ ਦੀਦੀ, ਪਤਾ ਕੀ ਆ, ਉਹ ਨਿਕਲੀਆਂ ਹੋਈਆਂ ਗੱਲਾਂ ਯਾਦ ਨਹੀਂ ਰਹਿੰਦੀਆਂ ਹਨਾ, ਵੀ ਜਿਹੜਾ ਬੰਦਾ ਕਹਿੰਦਾ ਉਹਦੇ ਨਹੀਂ ਯਾਦ ਹੁੰਦੀਆਂ, ਜਿਹਨੂੰ ਆਪਾਂ ਕਹਿੰਦੇ ਆ ਉਹਦੇ।
ਭੁੱਲ ਗਿਆ ਭੈਣੇ, ਅਸੀਂ ਤਾਂ ਕਦੇ ਆਪ ਜਾਣੀ ਤਾਂ ਕੀਤੀ ਨਹੀਂ।
ਹੂੰ।
ਚੱਲ ਭੈਣੇ, ਨਿਕਲ ਗਈ ਉਹ, ਜ਼ਮਾਨ ਦਾ ਕੀ ਪਤਾ।
ਹਾਂ, ਵੀ ਘਰਦਿਆਂ ਤੋਂ ਨਿਕਲ ਹੀ ਜਾਂਦੀ ਹੈ।
ਮੈਂ ਤਾਂ ਦੇਖੋ ਦੀਦੀ ਤੁਹਾਨੂੰ ਅਮਨ ਇੱਕ ਚੀਜ਼ ਕਹਿਣੀ ਹੈ ਵੀ ਜੇ ਤਾਂ ਸਹੇਲਪਣਾ ਰੱਖਣਾ ਹੈ, ਫਿਰ ਤਾਂ ਰੱਖੋ ਦਿਲੋਂ। ਜੇ ਹੁਣ ਮੈਂ ਅਹ, ਪ੍ਰੀਤੀ ਤੇਰੇ ਕੋਲੇ ਲੱਗੀ ਰਹੀ ਚੁਗਲੀਆਂ ਕਰਨ ਅਮਨ ਦੀਆਂ, ਅਮਨ ਲੱਗੀ ਰਹੀ ਮੇਰੇ ਕੋਲੇ ਤੇਰੀਆਂ ਹਨਾ, ਵੀ ਜੇ ਆਪਾਂ ਐ ਇੱਕ ਦੂਜੇ ਦੇ ਉਹ ਕਰ ਕਰਕੇ ਵੀ ਇੱਕ ਦੂਜੇ ਦੇ ਖਿਲਾਫ ਮੂੰਹ ਤੇ ਅਗਲੇ ਦੇ, ਫਿਰ ਉਹ ਸਹੇਲਪਣਾ ਤੁਹਾਨੂੰ ਲੱਗਦਾ ਕਿਸੇ ਕੰਮ ਦਾ?
ਨਹੀਂ ਦੀਦੀ, ਇਸ ਦੀ ਤਾਂ ਕੋਈ ਗੱਲ ਨਹੀਂ, ਤੁਹਾਨੂੰ ਕਿਸੇ ਨੇ ਗਲਤ ਫਹਿਮੀ ਦੇ ਦਿੱਤੀ ਇਹਨਾਂ ਨੂੰ ਹਨਾ।
ਲੋਕਾਂ ਮੂਹਰੇ ਤਾਂ ਐਂ ਕਰਨ ਦਾ ਕੋਈ ਫਾਇਦਾ ਨਹੀਂ ਵੀ। ਨਹੀਂ ਨਹੀਂ, ਐਂ ਗਲਤ ਫਹਿਮੀ ਤਾਂ ਕਾਹਨੂੰ, ਨਾਲ ਇੱਕ ਵਾਰੀ ਗਲਤ ਫਹਿਮੀ ਹੁੰਦੀ ਹੈ, ਦੋ ਵਾਰੀ ਹੁੰਦੀ ਹੈ, ਕੋਈ ਬਾਰ-ਬਾਰ ਤਾਂ ਨਹੀਂ ਐ ਹੁੰਦਾ। ਵੀ ਹੁਣ ਮੰਨ ਲਓ ਸੋਨੂੰ ਸੋਨੂੰ ਕੋਈ ਦੱਸੇ, ਤੁਸੀਂ ਤਾਂ ਮੈਥੋਂ ਨਾਲ ਦੀ ਨਾਲ ਪੁੱਛ ਲਓਗੇ। ਜੇ ਇੱਕ ਬੰਦਾ ਹੁੰਦਾ ਕਹਿੰਦੇ ਵੀ ਚੱਲ ਕੋਈ ਗੱਲ ਨਹੀਂ, ਵੀ ਥੋੜਾ ਟਾਈਮ ਮੈਂ ਰੁਕ ਕੇ ਪੁੱਛੂੰ, ਪਰ ਗੱਲ ਸੁਣਨ ਸਾਰ ਦੁੱਖ ਬਹੁਤ ਆਉਂਦਾ ਹੈ।
ਹਾਂ, ਦੁੱਖ ਤਾਂ ਲੱਗਦਾ ਹੀ ਹੈ। ਕੋਈ ਨਾ ਦੀਦੀ।
ਹੈਂ ਵੀ ਸਹੇਲਪਣਾ ਹੁੰਦਾ ਦਿਲੋਂ, ਭਾਵੇਂ ਅਗਲੇ ਦਾ ਐ ਨਹੀਂ ਹੁੰਦਾ ਵੀ ਗਿਫਟ ਦੇ ਤੇ ਇੱਕ ਦੂਜੇ ਨੂੰ ਉਹਦੇ ਨਾਲ ਪਿਆਰ ਵੱਧ ਗਿਆ ਹਨਾ, ਵੀ ਜਾਂ ਦੁੱਖ ਦੇ ਸੁੱਖ ਦੇ ਖੜ ਗਏ ਉਹਦੇ ਨਾਲ। ਯਾਰ ਜਦੋਂ ਆਪਸ ਵਿੱਚ ਹੀ ਸਹੇਲੀਆਂ ਇੱਕ ਦੂਜੇ ਦੀ ਬੁਰਾਈ ਕਰੀ ਜਾਣ, ਫਿਰ ਉਹ ਸਹੇਲਪਣਾ ਤਾਂ ਨਹੀਂ।
ਨਹੀਂ ਜਸ਼ਨ,
ਜਾਂ ਬਸ ਵੀਰੇ ਆਏ ਆ, ਜਿਵੇਂ ਲੋਕਾਂ ਦਾ ਆਮ ਪਿਆਰ ਹੁੰਦਾ ਹੈ, ਆਮ ਰੱਖੋ, ਲੋਕਾਂ ਨੂੰ ਇਹ ਨਾ ਲੱਗੇ ਵੀ ਇਹ ਸਹੇਲੀਆਂ ਭੈਣਾਂ ਤੋਂ ਵੀ ਵੱਧ ਕੇ ਹੈ। ਉਹ ਚੀਜ਼ਾਂ ਗਲਤ ਹੁੰਦੀਆਂ ਨੇ ਫਿਰ।
ਨਹੀਂ ਦੀਦੀ, ਸਾਡਾ ਤਾਂ ਦਿਲੋਂ ਪਿਆਰ ਆ ਤੇਰੇ ਨਾਲ, ਕੋਈ ਅਸੀਂ ਇਹੋ ਜਿਹੀ ਉਹ ਨਹੀਂ ਕਰਦੇ। ਕਈ ਵਾਰ ਨਾ ਛਿੜੀ ਹੋਈ ਗੱਲ 'ਚ ਕੋਈ ਆਪਣੇ ਤੋਂ ਨਾ ਗੱਲ ਨਿਕਲ ਗਈ ਹੋਊ, ਹਾਂ, ਵੀ ਗੱਲਾਂ ਕਰਦੇ ਨਿਕਲ ਗਈ ਹੋਊ, ਪਰ ਸਾਡਾ ਤਾਂ ਤੇਰੇ ਨਾਲ ਸਪੋਰਟ ਵੀ ਪੂਰੀ ਹੈ, ਪਿਆਰ ਵੀ ਪੂਰਾ ਹੈ ਨਾ, ਦਿਲੋਂ ਪਿਆਰ ਹੈ, ਕੋਈ ਵੀ ਆਪਣਾ।
ਨਿਕਲ ਗਈ ਹੋਊਗੀ ਵੀ ਭਾਈ, ਨਹੀਂ ਜ਼ਿਆਦਾ
ਚਲੋ ਦੇਖੋ ਪ੍ਰੀਤੀ, ਪਤਾ ਕੀ ਹੈ, ਮੈਨੂੰ ਇਹੋ ਜਿਹੀ ਸਪੋਰਟ ਦੀ ਤਾਂ ਲੋੜ ਵੀ ਨਹੀਂ। ਜਦੋਂ ਆਪਾਂ ਇੱਕ ਪਾਸੇ ਭੈਣ ਭਾਈ ਨੂੰ ਕਹਿਣਾ ਅਸੀਂ ਸਪੋਰਟ ਕਰਦੇ ਹਾਂ, ਦੂਜੇ ਪਾਸੇ ਆਪਾਂ ਕਹਿਣਾ ਵੀ ਆਹ ਵੀਡੀਓ ਦੇਖੀ, ਆਹ ਵੀਡੀਓ ਦੇਖੀ, ਉਹ ਤੇ ਕਮੈਂਟ ਕਰਨੇ ਹਨਾ ਵੀ ਕਿਵੇਂ ਦੀ ਹੈ, ਵੀ ਸਾਨੂੰ ਬੁਰਾ ਜਿਹਾ ਫੀਲ ਹੁੰਦਾ ਹੈ, ਵੀ ਜਾਂ ਯਾਰ ਐ ਨਹੀਂ ਹੁੰਦਾ, ਵੀਡੀਓ ਵੀ ਇੱਕ ਕੰਮ ਹੀ ਹੁੰਦੀ ਆ ਹਨਾ, ਵੀਡੀਓ ਬਣਾਉਣਾ ਕਿਹੜਾ ਕੋਈ ਕੰਮ ਨਹੀਂ। ਹਰ ਇੱਕ ਬੰਦੇ ਦਾ ਆਪੋ ਆਪਣਾ ਕੰਮ ਕਾਰ ਹੁੰਦਾ, ਕੋਈ ਕੋਈ ਕੰਮ ਕਰਦਾ, ਕੋਈ ਕੋਈ ਕਰਦਾ ਹਨਾ। ਪਰ ਐ ਨਹੀਂ, ਬਾਕੀ ਇਹ ਹੁੰਦਾ ਵੀ ਵੀਡੀਓ ਦੇ ਵਿੱਚ ਕੁਝ ਗਲਤ ਹੈ ਆਪਾਂ ਕਹਿ ਸਕਦੇ ਹਾਂ, ਪਰ ਜੇ ਉਹ ਘਰੇਲੂ ਵੀਡੀਓ ਨੇ, ਲੋਕਾਂ ਦੇ ਵਿੱਚ ਜੋ ਚੱਲ ਰਿਹਾ ਆਪਾਂ ਉਹ ਦਿਖਾ ਰਹੇ ਹਾਂ ਹਨਾ, ਵੀ ਅੱਜ ਕੱਲ੍ਹ ਦਾ ਇਹੋ ਜਿਹਾ ਟਾਈਮ ਆ, ਆਹ ਕੁਛ ਦੁਨੀਆ ਤੇ ਚੱਲ ਰਿਹਾ, ਤੇ ਫਿਰ ਉਹਦੇ 'ਚ ਮੈਨੂੰ ਨਹੀਂ ਲੱਗਦਾ ਕੁਛ ਗਲਤ। ਦੇਖ ਪ੍ਰੀਤੀ, ਮੈਂ ਤਾਂ ਇੱਕ ਗੱਲ ਕਹਿਣੀ ਹੈ ਵੀਰੇ, ਜੇ ਹੁਣ ਆਪਾਂ ਰਿਸ਼ਤਾ ਐ ਬਣਾਇਆ ਵੀ ਸਾਡਾ ਭੈਣਾਂ ਵਰਗਾ ਰਿਸ਼ਤਾ ਰਵੇ ਹਨਾ, ਵੀ ਮੰਨ ਲਓ ਮੈਂ ਤੁਹਾਡੇ ਕੋਲੇ ਪ੍ਰੀਤੀ ਦੀ ਗੱਲ ਕਰ ਲਈ ਅਮਨ ਦੀਦੀ, ਮੈਨੂੰ ਇਹਦੇ ਕਿਸੇ ਗੱਲ ਦਾ ਗੁੱਸਾ ਹੈ, ਚਲੋ ਮੈਂ ਇਹਨੂੰ ਨਹੀਂ ਕਹਿ ਸਕੀ, ਮੈਂ ਤੁਹਾਨੂੰ ਕਹਿਤਾ ਵੀ ਦੇਖਿਆ ਪ੍ਰੀਤੀ ਨੇ ਮੇਰੇ ਨਾਲ ਇਹ ਕਰਿਆ, ਉਹ ਤੁਹਾਡੀ ਗਲਤ ਗੱਲ ਹੈ ਵੀ ਤੁਸੀਂ ਉਹਨੂੰ ਦੋ ਚਾਰ ਹੋਰ ਵਧਾ ਕੇ ਇਹਦੇ ਕੋਲੇ ਦੱਸੋਗੇ, ਇਹਨੂੰ ਤਾਂ ਰੋਸ ਆਊਗਾ ਹੀ।
ਗਲਤ ਗੱਲ।
ਉਵੇਂ ਮੰਨ ਲਓ ਤੁਸੀਂ ਪ੍ਰੀਤੀ ਕੋਲੇ ਕਰ ਲਈ, ਪ੍ਰੀਤੀ ਨੇ ਮੇਰੇ ਕੋਲੇ ਆ ਕੇ ਦੱਸਤੀ, ਫਿਰ ਉਹ ਤਾਂ ਗੁੱਸਾ ਗਿਲਾ ਵੱਧਦਾ ਵੀ। ਮੈਂ ਤਾਂ ਇੱਕੋ ਚੀਜ਼ ਕਹਿਣੀ ਹੈ ਵੀ ਜੇ ਰਿਸ਼ਤਾ ਰੱਖਣਾ ਹੈ, ਜੇ ਕੋਈ ਗੱਲ ਦਾ ਮਨ 'ਚ ਡਾਊਟ ਹੁੰਦਾ ਹੈ, ਤੀਜੇ ਬੰਦੇ ਕੋਲੇ ਨਾ ਕਰੋ, ਉਸੇ ਤੋਂ ਕਲੀਅਰ ਕਰ ਲਓ।
ਵੀ ਪ੍ਰੀਤੀ ਆਹ ਗੱਲ ਸੀ ਵੀਰੇ, ਤੈਂ ਮੈਨੂੰ ਕਹੀ ਸੀ ਵੀ ਹਨਾ ਵੀ ਹੋਰ ਕਿਸੇ ਕੋਲੇ ਨਾ ਕਹੋ, ਜਿਹੜੇ ਬੰਦੇ ਕੋਲੇ ਆਪਾਂ ਕਰਦੇ ਆ ਉਹ ਦੋ ਹੋਰ ਬਣਾ ਕੇ ਦੱਸ ਦਿੰਦਾ, ਉਹਦਾ ਫਿਰ ਕੋਈ ਫਾਇਦਾ ਤਾਂ ਨਹੀਂ ਨਾ ਹੁੰਦਾ, ਉਹਦੇ ਨਾਲ ਰਿਸ਼ਤਿਆਂ ਦੇ ਵਿੱਚ ਫਰਕ ਪੈ ਜਾਂਦਾ, ਚਾਹੇ ਦੋਸਤੀ ਦਾ ਚਾਹੇ ਆਪਦੇ ਪਰਿਵਾਰ ਦਾ ਰਿਸ਼ਤਾ ਹੈ।
ਕੀ ਕਹਿੰਦਾ, ਸਹੀ ਗੱਲ।
ਵੀ ਜੇ ਰਿਸ਼ਤਾ ਰੱਖਣਾ ਹੈ ਵੀ ਦਿਲੋਂ ਜਮਾ ਸਾਫ਼ ਮਨ ਨਾਲ ਰੱਖੋ ਵੀ ਜੇ ਮੇਰੀ ਸਹੇਲੀ ਹੈ ਤਾਂ ਇਹਦੇ ਬਾਰੇ ਮੈਂ ਮਾੜਾ ਸੁਣਨਾ ਨਹੀਂ ਤੇ ਮੈਂ ਕਹਿਣਾ ਵੀ ਨਹੀਂ, ਜੇ ਕੋਈ ਕਹੂਗਾ ਤਾਂ ਮੈਂ ਉਹਨੂੰ ਮੋੜ ਕੇ ਜਵਾਬ ਦੇਣਾ।
ਤੇ ਕਹਿ ਕਹਿਣਾ ਵੀ ਨਹੀਂ, ਸਹੀ ਗੱਲ ਹੈ।
ਹੁਣ ਤੁਸੀਂ ਜਿਹਦੇ ਕੋਲੇ ਗੱਲਾਂ ਕਰੀਆਂ ਸੀ, ਅਗਲੀ ਨੂੰ ਦੁੱਖ ਆਇਆ, ਅਗਲੀ ਨੇ ਸੋਨੂੰ ਨਾਲ ਦੀ ਨਾਲ ਕਹਿਤਾ ਨਾ ਵੀ ਭਈ ਇਹ ਤੁਹਾਡੀ ਗਲਤ ਗੱਲ ਹੈ।
ਆਪਣੇ ਨਾਲੋਂ ਤਾਂ ਉਹੀ ਵਧੀਆ ਬਣ ਗਈ। ਅਗਲੀ ਨੇ ਕਹਿਤਾ, ਹਾਂ ਆਪਾਂ ਗਲਤ ਵੱਜ ਗਏ ਨਾ
ਹਾਂ, ਫਿਰ ਇਹ ਤਾਂ ਹੁਣ ਸੋਨੂੰ ਸੰਗ ਚਾਹੀਦੀ ਹੈ ਹਨਾ।
ਹਾਂ, ਗਲਤ ਵੱਜ ਗਏ ਪਏ ਚ
ਇੱਥੇ। ਹਾਂ ਗਲਤ ਵੱਜ ਗਏ।
ਹਾਂ ਵੀ ਹਾਂ, ਬਹੁਤ ਪਤਾ ਕੀ ਹੈ, ਪਿਆਰ ਆਏਂ ਨਹੀਂ ਹੁੰਦਾ ਵੀ ਪੈਸੇ ਨਾਲ ਵੀ ਆਪਣਾ ਰਿਸ਼ਤੇ 'ਚ ਪਿਆਰ ਪੈਂਦਾ, ਨਹੀਂ ਪੈਸਾ ਨਹੀਂ ਕੋਈ ਮੈਟਰ ਕਰਦਾ, ਮੋਹ ਹੁੰਦਾ ਜਿਹੜਾ ਉਹ ਵੀ ਦਿਲੋਂ ਹੋਣਾ ਚਾਹੀਦਾ ਇੱਕ ਦੂਜੇ ਲਈ ਹਨਾ।
ਸਾਰਾ ਕਰ ਕਰਾਇਆ ਆਪਣਾ ਤਾਂ ਖਿੱਚ ਗਿਆ।
ਹੁਣ ਮੈਂ ਤੁਹਾਡੀ ਸਹੇਲੀ ਐ, ਤੁਹਾਡੇ ਮੂੰਹ ਤੇ ਮੈਂ ਪੂਰੇ ਜ਼ੋਰ ਨਾਲ ਕਹਿਤਾ, ਤੀਜਾ ਬੰਦਾ ਮੈਨੂੰ ਮਿਲ ਗਿਆ ਉਹਦੇ ਕੋਲੇ ਮੈਂ ਕਹਿਦਾ ਵੀ ਅਮਨ ਤੇ ਪ੍ਰੀਤ ਤਾਂ ਊਂ ਹੀ ਆ, ਹਾਂ ਭੈਣੇ ਆਏ ਆ, ਉਹ ਫਿਰ ਸਹੇਲਪਣਾ ਕਾਹਦਾ? ਐਂ ਤਾਂ ਨਹੀਂ ਨਾ ਹੁੰਦਾ। ਫਾਰਮੈਲਟੀਆਂ ਨਾ ਰੱਖੋ, ਥੋੜਾ ਕਰ ਲਓ ਪਰ ਦਿਲੋਂ ਕਰ।
ਵੀਰੇ ਐਂ ਵਿੱਚ ਉੱਪਰ ਤਾਂ ਫਾਰਮਿੰਟੀਆਂ ਕਰਦੀਆਂ, ਇੱਕ ਬੰਦਾ ਤਾਂ ਦਿਲੋਂ ਕਰੀ ਜਾਂਦਾ ਹੈ, ਦੋ ਬੰਦੇ ਫਾਰਮਿੰਟੀਆਂ ਕਰੀ ਜਾਂਦੇ ਆ।
ਹਾਂ ਦੂਜਾ ਹਾਂ ਅੱਛਾ ਮੰਨ ਲਓ ਦਿਲੋਂ, ਹਾਂ ਬਾਈ ਚਾਂਸ ਹੁਣ ਸਾਨੂੰ ਦੀਦੀ ਸਮਝ ਆ ਗਈ ਨਾ ਇਸ ਚੀਜ਼ ਦੀ
ਇਹ ਗੱਲ ਗਲਤ ਹੈ ਵੀ ਆਪਾਂ ਨੂੰ ਵੀ ਦਿਲੋਂ ਕਰਨਾ ਚਾਹੀਦਾ। ਸਾਨੂੰ ਵੀ, ਹਾਂ ਸਾਨੂੰ ਇਸ ਚੀਜ਼ ਦੀ
ਹਾਂ,
ਵੀ ਇਹ ਗਲਤ ਹੈ, ਵੀ ਜਿਹੜਾ ਆਪਾਂ ਕਹਦੇ ਵੀ ਉਹ ਆਪਣੇ ਕੋਲੇ ਨਹੀਂ।
ਸਮਝ ਆ।
ਅੱਜ ਕੱਲ ਕੀ ਟਾਈਮ ਚੱਲਿਆ ਹੋਇਆ, ਆਪਾਂ ਸਹੇਲੀਆਂ ਜਿਹੜੇ ਉੱਠ ਕੇ ਵਗ ਗਏ ਉਦੋਂ ਬਾਅਦ ਉਹਦੀਆਂ ਗੱਲਾਂ ਸਟਾਰਟ,
ਨਾ ਬਈ ਇਸ ਤਰ੍ਹਾਂ ਆਪਾਂ
ਹੁਣ ਅੱਗੇ
ਮੰਨਦੇ ਹੋ ਨਾ ਤੁਸੀਂ?
ਕਰਦੇ ਨਾ, ਅਸੀਂ ਨਹੀਂ ਕਰਦੇ ਪ੍ਰੀਤੀ।
ਤੋਂ ਨੀ ਕਰਦੇ, ਅੱਗੇ ਤੋਂ ਨੀ ਕਰਦੇ ਹੁਣ ਜਿਹੜੀ ਹੋ ਗਈ
ਹਾਂ
ਨਹੀਂ ਆਏ ਨਹੀਂ ਦੀਦੀ, ਮੂੰਹ ਗੱਲ ਕਰਦੀ ਐ
ਉਹ ਗਈ।
ਹਾਂ
ਵੀ ਜਿਵੇਂ ਆਪਾਂ ਤਿੰਨ ਜਾਣੀਆਂ ਬੈਠੀਆਂ, ਜੇ ਹੁਣ ਪ੍ਰੀਤੀ ਉੱਠ ਕੇ ਵਗ ਗਈ ਆਪਾਂ ਇਹਦੀਆਂ ਲੱਗ ਜਾਂਗੇ, ਠੀਕ ਹੈ?
ਲੱਗ ਜਾਂਦੇ ਹਾਂ, ਹਾਂ ਐਂ ਚੱਲਦਾ ਹੈ,
ਜੇ ਤੁਸੀਂ ਉੱਠ ਕੇ ਵਗ ਗਏ ਮੈਂ ਤੇ ਪ੍ਰੀਤੀ ਤੁਹਾਡੀਆਂ ਲੱਗ ਜਾਂਗੇ, ਪਰ ਫਿਰ ਇਹ ਸਹੇਲਪਣਾ ਤਾਂ ਨਹੀਂ
ਐਂ ਚੱਲਦਾ।
ਦੀਦੀ
ਇਹ ਤਾਂ
ਹਨਾ।
ਹੁਣ ਨੀ ਆਪਾਂ ਇਹ ਗੱਲ ਕਰਦੇ।
ਇਹੋ ਜਿਹੀਆਂ ਸਹੇਲੀਆਂ ਨਾਲੋਂ ਤਾਂ ਦੁਸ਼ਮਣੀ ਠੀਕ ਹੈ, ਇਹੋ ਜਿਹੀਆਂ ਸਹੇਲੀਆਂ ਤੋਂ ਕੀ ਕਰਾਉਣਾ ਹਨਾ।
ਹਾਂ।
ਹਾਂ ਵੀ ਬਸ ਇਹ ਚੀਜ਼ ਹੋਣੀ ਨਹੀਂ ਚਾਹੀਦੀ। ਮੈਂ ਤਾਂ ਇਹੀ ਕਹਿੰਦੀ ਹਾਂ ਵੀ ਜਿਹੜੇ ਵੀ ਰਿਸ਼ਤਿਆਂ ਦੇ ਵਿੱਚ ਕੋਈ ਗਲਤਫਹਿਮੀ ਤੀਜਾ ਬੰਦਾ ਪਾਉਂਦਾ ਹੈ ਵੀ ਉਹਨੂੰ ਕਲੀਅਰ ਕਰ ਲੈਣਾ ਚਾਹੀਦਾ ਵੀ ਭਾਈ ਆਹ ਗੱਲ ਹੈ ਨਹੀਂ ਸੀ, ਵੀ ਜੇ ਕਲੀਅਰ ਨਹੀਂ ਕਰਦੇ ਆਪਾਂ ਮਨ 'ਚ ਹਰਖ ਕਰੀ ਜਾਂਦੇ ਹਾਂ, ਹਰਖ ਕਰੀ ਜਾਂਦੇ ਹਾਂ।
ਉਹ ਰਿਸ਼ਤਾ
ਮੰਨ ਲਓ ਮੈਂ ਤੁਹਾਨੂੰ ਇੱਕ ਗੱਲ ਕਹਤੀ, ਤੁਸੀਂ ਦੋ ਅੱਗੇ ਵਧਾ ਕੇ ਦੱਸਦੀਆਂ, ਸੁਣਨ ਵਾਲੇ ਬੰਦੇ ਨੂੰ ਤਾਂ ਮੇਰੇ ਤੇ ਰੋਸ ਹੀ ਆਈ ਜਾਊਗਾ ਵੀ ਲੈ ਜਸ਼ਨ ਨੇ ਆਏ ਕਹਤਾ ਐਂ ਕਹਤਾ, ਗੱਲ ਬੰਦਾ ਕਲੀਅਰ ਕਰਦਾ ਨਹੀਂ, ਸੁਣਦਾ ਵੀ ਨਹੀਂ ਵੀ ਭਾਈ ਤੂੰ ਗੱਲ ਕਿਹੜੇ ਤਰੀਕੇ ਨਾਲ ਕਹੀ ਸੀ, ਬਣਾਉਣ ਵਾਲੇ ਨੇ ਕਿਹੜੇ ਤਰੀਕੇ ਨਾਲ ਦੱਸਤੀ ਹਨਾ।
ਕਿਹੜੇ ਤਰੀਕੇ ਨਾਲ ਬਣਾ
ਆਪਾਂ ਐਵੇਂ ਰੋਸ ਕਰੀ ਜਾਂਦੇ ਆ, ਬੰਦੇ ਨੂੰ ਵਾਰ-ਵਾਰ ਰਿਅਲਾਈਜ਼ ਕਰਾਉਣੇ ਆ ਵੀ ਤਾਂ ਐਂ ਕਹਤਾ ਐਂ ਕਹਤਾ, ਬੰਦੇ ਦੇ ਵੀ ਸੁਣੋ ਵੀ ਅਗਲਾ ਕਹਿਣਾ ਕੀ ਚਾਹੁੰਦਾ ਹਨਾ। ਵੀ ਇੱਕ ਦੂਜੇ ਦੇ ਮਗਰ ਲੱਗ ਕੇ ਆਪਦੀ ਦੋਸਤੀ 'ਚ ਜਾਂ ਆਪਦੇ ਪਰਿਵਾਰ ਦੇ ਵਿੱਚ ਫਿੱਕ ਨਹੀਂ ਪਾਉਣੀ ਚਾਹੀਦੀ ਹਨਾ।
ਪਾਉਣੀ ਚਾਹੀਦੀ, ਸਹੀ ਗੱਲ ਹੈ ਜਸ਼ਨ ਤੁਹਾਡੀ।
ਆਪਦਾ ਵੀ ਦਿਮਾਗ ਰੱਬ ਨੇ ਆਪਾਂ ਆਪਾਂ ਨੂੰ ਦਿੱਤਾ ਗਾ ਵੀ ਉਹਦੇ ਨਾਲ ਵੀ ਉਹ ਹੋਣਾ ਚਾਹੀਦਾ।
ਹਮ ਸਹੀ ਗੱਲ ਹੈ।
ਤੇ ਚਲੋ ਵੀਰੇ ਗਾਹਾਂ ਤੋਂ ਇਸ ਚੀਜ਼ ਦਾ ਧਿਆਨ ਰੱਖਿਓ।
ਕੋਈ ਗੱਲ ਨੀ।
ਨਾ ਕੋਈ ਨਾ, ਹੁਣ ਨੀ ਕਰਦੇ ਇਹੋ ਜਿਹੀ ਕੋਈ ਵੀ ਗੱਲ।
ਹਾਂ ਨਾ ਅਸੀਂ ਨਹੀਂ
ਹਮ
ਹਾਂ ਹਾਂ
ਕਰਦੀਆਂ ਜਸ਼ਨ, ਅਸੀਂ ਦਿਲੋਂ ਹੀ ਪਿਆਰ ਕਰਾਂਗੇ ਤੇਰਾ, ਜਿਹੜੀ ਹੋ ਗਈ ਹੋ ਗਈ।
ਨਹੀਂ ਮੇਰਾ ਨਹੀਂ ਦੀਦੀ, ਆਪਸ ਵਿੱਚ ਹੀ ਆਪਾਂ ਨੂੰ ਸਾਰਿਆਂ ਨੂੰ ਹਨਾ।
ਹਾਂ
ਹਾਂ।
ਤੇ ਇੱਕ ਚੀਜ਼ ਹੋਰ ਹੈ ਵੀ ਊਂ ਚੱਲ ਤੁਸੀਂ ਕਹਿਣੇ ਵੀ ਗਾਹਾਂ ਤੋਂ ਨਹੀਂ ਕਰਦੇ, ਬੁੜੀਆਂ ਦੀ ਗਿੱਚੀ ਪਿੱਛੇ ਮੱਤ ਹੁੰਦੀ ਹੈ, ਹਟਦਾ ਤੇ ਕਾਹਨੂੰ ਹੈ।
ਅਰੇ ਇਹ ਹੀ ਨਹੀਂ ਜਾਂਦਾ, ਜਦੋਂ ਤਿੰਨ ਜਾਣੀਆਂ ਬਹਿ ਗਈਆਂ ਉਹਦੀ ਕਿਸੇ ਨਾ ਕਿਸੇ ਦੀ ਗੱਲ ਸ਼ੁਰੂ ਕਰ ਲੈਂਦੇ ਆ।
ਹਾਂ ਬਸ ਫਿਰ ਇਸੇ ਗੱਲ ਤੇ ਹੀ ਹੈ, ਛਿੜ ਪੈਂਦੀ ਹੈ। ਹਾਂ ਹਟਦੀਆਂ ਤਾਂ ਹੈ ਨਹੀਂ, ਬੁੜੀਆਂ ਦੀ ਆਦਤ ਜਾਂਦੀ ਨਹੀਂ ਹੁੰਦੀ ਹਨਾ।
ਨਾ ਇਹ ਨੀ ਗੱਲ।
ਚਲੋ ਠੀਕ ਹੈ ਦੀਦੀ। ਬਾਕੀ ਦੀਦੀ ਦੇਖੋ ਹੁਣ ਮੇਰਾ ਤਾਂ ਕੰਮ ਹੈ, ਜਿਹੇ ਜਿਹੀਆਂ ਮੈਨੂੰ ਲੋਕ ਕਹਿ ਦੇਣਗੇ ਸਟੋਰੀ ਬਣਾਉਣ ਨੂੰ ਮੈਂ ਤਾਂ ਬਣਾਉਣੀ ਪਊ ਹਨਾ, ਘਰੇਲੂ ਸਟੋਰੀ, ਪਰ ਐ ਵੀ ਨਹੀਂ ਵੀ ਜਿਹੇ ਜਿਹੀ ਜੀ ਕਰੂਹ ਜੀ ਨਹੀਂ, ਵੀ ਜਿਹੜੀ ਪਰਿਵਾਰਕ ਸਟੋਰੀ ਹੋਊਗੀ।
ਹਾਂ
ਤੇ ਫਿਰ ਉਹਦੇ ਬਾਰੇ ਚਾਹੇ ਕੋਈ ਮੈਨੂੰ ਵਧੀਆ ਸਮਝੇ ਚਾਹੇ ਗਲਤ ਸਮਝੇ ਵੀ, ਪਰ ਮੈਂ ਆਪਦਾ ਕੰਮ ਨਹੀਂ ਨਾ ਛੱਡ ਸਕਦੀ ਹਨਾ।
ਹਾਂ, ਨਾ ਕਿਸੇ ਪਿੱਛੇ ਆਪਾਂ ਆਪਦਾ ਕੰਮ ਕਿਉਂ
ਹਾਂ
ਹਾਂ, ਕੰਮ ਪੇ ਛੱਡ ਨਹੀਂ
ਛੱਡਾਂਗੇ?
ਹਾਂ
ਸਕਦੇ, ਹਾਂਜੀ।
ਹਾਂ, ਕਿਉਂ ਛੱਡ।
ਦੀਦੀ, ਤੁਸੀਂ ਕਰੋ, ਸਾਡੀ ਸਪੋਰਟ ਆ ਨਾ
ਅਗਲੇ ਦੀ ਮਰਜ਼ੀ ਹੈ ਹਨਾ,
ਹਾਂ ਹਾਂ
ਆਪਣੇ ਨਾਲ। ਹਾਂ ਹਾਂ
ਕੋਈ ਕਰੈਕਟਰ ਦਾ ਤਾਂ ਨਹੀਂ ਮਾੜਾ ਹੋ ਜਾਂਦਾ ਕਾ ਵੀਡੀਓ ਬਣਾਉਣ ਨਾਲ।
ਹਾਂ। ਨਾ ਬਣਾਓ, ਤੁਹਾਡਾ
ਹਾਂਜੀ, ਚਲੋ ਠੀਕ ਹੈ ਵੀਰੇ।
ਠੀਕ ਹੈ।
ਕੰਮ ਹੈ, ਕਰੋ ਹਨਾ।
ਹੂੰ, ਉਹ ਆਏ ਹੁੰਦਾ ਵੀਰੇ, ਜੇ ਨਾ ਸਪੋਰਟ ਹੋਵੇ ਤਾਂ ਮਾੜਾ ਵੀ ਨਾ ਕਵੇ ਹਨਾ।
ਹਾਂ ਹਾਂ।
ਠੀਕ ਹੈ, ਚਲੋ ਵੀਰੇ, ਠੀਕ ਹੈ।
ਠੀਕ ਹੈ। ਪ੍ਰੀਤੀ, ਹੁਣ ਨੀ ਆਪਾਂ ਗੱਲ ਕਰਦੇ ਭਾਈ।
ਨਾ ਹੁਣ ਨੀ ਆਪਾਂ ਕਰਦੀਆਂ, ਉਹ ਹੁਣ ਕਰਦੀਆਂ ਵੀ ਨਹੀਂ ਹੁਣ, ਉਹ ਤਾਂ ਪਤਾ ਨਹੀਂ ਆਪਾਂ ਤੋਂ ਕੀ ਗਲਤੀ ਹੋ ਗਈ ਨਾ, ਕਿਹਾ ਗਿਆ।
ਆਪਾਂ ਕਿਉਂ ਕਿਸੇ ਦਾ ਦਿਲ ਦੁਖੀ ਕਰੀਏ ਹਨਾ?
ਹਾਂ।
ਆਪਾਂ ਤਾਂ ਉਹੀ ਗੱਲ ਕਰਦੇ ਸੀ ਸੁਣ ਕੇ ਉਹਨੂੰ ਕਿੰਨਾ ਦੁੱਖ ਲੱਗਿਆ, ਉਹ ਆਪਾਂ ਨੂੰ ਭੈਣਾਂ ਨਾਲ ਵੱਧ ਸਮਝਦੀ ਸੀ।
ਨਾ ਹੁਣ ਨੀ ਆਪਾਂ ਗੱਲ ਕਰਦੀਆਂ ਉਹਦੀ ਕੋਈ ਵੀ।
ਨਾ, ਆਪਾਂ ਨਹੀਂ ਕਰਨਾ, ਆਪਾਂ ਭੈਣਾਂ ਵਾਂਗੂ ਹੀ ਰਹਾਂਗੇ।
ਹਾਂ, ਹੁਣ ਉਹ ਵੀ ਰਹਾਂਗੇ, ਉਹਨੇ ਪਿਆਰ ਰੱਖਾਂਗੇ ਅੱਗੇ ਵਾਂਗੂ।
ਹਾਂ।
ਮੈਂ ਕਹਿਣੀ ਅਮਨ, ਮੈਂ ਕਿਹਾ ਵੀ ਦੋਗਲੀਆਂ ਵੀ ਕੱਲੀਆਂ ਸਹੇਲੀਆਂ ਨਹੀਂ ਹੁੰਦੀਆਂ, ਦੋਗਲੇ ਰਿਸ਼ਤੇਦਾਰ ਵੀ ਹੁੰਦੇ ਨੇ ਹਨਾ।
ਹਾਂ।
ਵੀ ਉਹਦੇ ਮੂੰਹ ਤੇ ਉਹਦਾ, ਉਹਦੇ ਮੂੰਹ ਤੇ ਉਹਦਾ, ਵੀ ਬਸ ਇਹੀ ਚੀਜ਼ ਕਹਿਣੀ ਹੈ ਵੀ ਬਾਈ ਦੋਗਲੇ ਲੋਕਾਂ ਤੋਂ ਬਚਣਾ ਚਾਹੀਦਾ ਹੈ, ਚਾਹੇ ਉਹ ਰਿਸ਼ਤੇਦਾਰੀ 'ਚ ਹੋਣ ਚਾਹੇ ਗਲੀ ਗੁਆਂਢ 'ਚ ਹੋਣ ਹਨਾ।
ਹਾਂ। ਹਾਂ, ਬਿਲਕੁਲ। ਹਾਂ, ਚਾਹੇ ਸਹੇਲੀਆਂ ਹੋਣ।
ਅਗਲਾ ਚਾਹੇ ਸਹੇਲੀਆਂ ਕੋਈ ਹੈ, ਦੋਗਲੇ ਲੋਕਾਂ ਤੋਂ ਬਚਣਾ ਚਾਹੀਦਾ ਹੈ।
ਹਾਂ, ਠੀਕ ਹੈ।